ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਆ ਵੀ ਸਾਰੇ ਠੀਕ ਹੋਵੋਗੇ। ਹਵਾ ਭਰਾ ਲਈ ਆ ਮੁੰਡੇ ਨੇ ਤੇ ਇੱਥੋਂ ਤੁਰ ਪਏ ਤਲਵਾੜੇ ਨੂੰ।
ਇਹ ਇਹ ਐਡਾ ਵੱਡਾ ਸ਼ਹਿਰ ਹੈ ਨਾ, ਬਹੁਤ ਜ਼ਿਆਦਾ ਵੱਡਾ ਨਹੀਂ ਹੈਗਾ, ਤਿੰਨ ਸੈਕਟਰ ਹੀ ਹੈ ਇੱਥੇ ਬਸ।
ਹਾਂ, ਸ਼ਹਿਰ ਇੰਜੋਏ ਕਰੋ। ਇੱਥੇ ਇੱਥੇ ਜਨਮ ਅਸ਼ਟਮੀ ਤੇ ਬੜਾ ਤਗੜਾ ਮੇਲਾ ਲੱਗਦਾ ਇਹ ਚੌਂਕ 'ਚ।
ਬਿਲਕੁਲ ਕੰਮ ਬਿਲ-
ਦੇਖੋ, ਅਸੀਂ ਅਜੇ ਵੀਹ ਕੁ ਕਿਲੋਮੀਟਰ ਉਰੇ ਆਏ ਤੇ ਇੱਥੇ ਇੰਨੀ ਧੁੱਪ ਤੇ ਸਾਡੇ ਅਜੇ ਵੀ ਘਰੇ ਫੋਨ ਕੀਤਾ ਤੇ ਧੁੰਦ ਨੇ ਕਹਿਰ ਹੀ ਕੀਤਾ ਪਿਆ ਆ।
ਮੈਨੂੰ ਇਹ ਤਲਵਾੜੇ ਦੇ ਸਭ ਤੋਂ ਮਸ਼ਹੂਰ ਕੁਲਚੇ ਛੋਲੇ ਮਿਲਦੇ ਇੱਥੋਂ ਲਖਨਊ।
ਕਿਹੜਾ? ਆਹੋ, ਦੁਨੀ ਹਾਂ, ਦੁਨੀਆ ਵੀ ਬੜੀ ਆ ਇੱਥੇ ਹਨਾ।
ਲੈ ਯਾਰ, ਮੈਂ ਤੇਰਾ ਝੂਠ ਨਾ ਖਾ ਕੇ ਦੇਖਣਾ।
ਵਿਊ ਨਹਿਰ ਦਾ, ਇਹ ਡੈਮ ਤੋਂ ਆਉਂਦੀ ਆ ਨਹਿਰ। ਓਏ ਹੋਏ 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 ਹੋਏ,
ਤੇ ਉੱਥੇ ਆ ਗਏ ਪਾਣੀਆਂ ਦੇ ਸ਼ਹਿਰ ਆ ਗਏ ਮਿੱਤਰਾ।
ਪਾਣੀਆਂ ਦੇ ਸ਼ਹਿਰ ਜਿਹੜਾ ਸਾਡਾ
ਇਸ ਅਮਰਤ ਹੈਗਾ ਬਵੰਜਾ ਗੇਟ, ਠੀਕ ਆ। ਇਹ ਜਿਹੜੇ ਸਾਹਮਣੇ ਆ ਨਾ ਗੇਟ, ਉਹ ਸਾਹਮਣੇ ਇਹ ਬਵੰਜਾ ਆ ਗੇਟ।
ਆਹ ਵਾਲਾ। ਹਾਂ ਹਾਂ ਹਾਂ,
ਇਹ ਉਹ ਹੈਗੀ ਝੀਲ ਪਰਲੇ ਪਾਸੇ, ਡੈਮ ਇਹ ਆ, ਉਹ ਹੈਗੀ ਝੀਲ, ਉਹ ਬਵੰਜਾ ਕਿਲੋਮੀਟਰ ਦੀ ਝੀਲ ਆ ਉੱਪਰ ਪਿੰਡ ਰੋਡ ਤੇ ਸੀਗੇ ਨਾ।
ਡੈਮ ਹੈ। ਹਾਂ, ਬਵੰਜਾ। ਹਾਂ, ਇੱਥੋਂ ਪਾਣੀ ਛੱਡਿਆ ਸੀ ਉਦੋਂ ਤੇ ਸਾਡੇ ਦਰਿਆ ਦੇ ਵਿੱਚ ਜਿਹੜਾ ਹਾਲ ਸੀਗਾ ਨਾ, ਇੱਥੋਂ ਛੱਡਦੇ ਆ ਕਿਉਂਕਿ ਆਹ ਪੰਛੀ ਦੇਖੋ।
ਹਾਂ, ਇਹ ਹੁੰਦੇ ਨਾ ਆ, ਤੇ ਇਹ ਆਉਂਦੇ ਹੁੰਦੇ ਜਿੱਦਾਂ ਹਰੀਕੇ ਆਉਂਦੇ ਆ ਜਿੱਦਾਂ, ਜਾਂ ਇੱਥੇ ਡੈਮ ਤੇ ਆਉਂਦੇ ਆ ਕਹਿੰਦਾ ਇੱਥੇ ਜਿੱਦਾਂ ਕਰਦੇ ਨਾ ਗੋਰੇ ਜਿਹੇ ਬਹਿ ਜਾਂਦੇ ਹੁੰਦੇ ਲੰਮੇ ਪੈ ਕੇ, ਕੀ ਕਹਿੰਦੇ ਹੁੰਦੇ ਉਹਨੂੰ, ਸਨਵਾਸ।
ਓਏ ਹੋਏ ਹੋਏ। ਹਾਂ, ਸਨ ਬਾਥ, ਆਪਾਂ ਧੁੱਪ ਬਾਥ ਲੈਣੀ ਹੁਣ।
ਹਾਂ,
ਚਲ ਵਾਲੀ ਲੱਗਦੀ ਨਾ, ਚੱਲ।
ਪਾਣੀ ਦੇਖ ਅਮਰਤ, ਕਹਿੰਦੇ ਪਾਣੀ ਆਪ ਜੇ ਪਾ ਰਿਹਾ ਭੰਗੜਾ, ਕਿੱਕਲੀ ਕਲੀਰ ਦੀ ਤੇ ਪੱਗ ਮੇਰੇ ਵੀਰ ਦੀ।
ਓਏ ਹਾਂ, ਇੱਥੇ ਆ ਪਾਣੀ ਦਾ ਪਤਾ ਨਹੀਂ ਲੱਗਦਾ। ਦੇਖੋ ਦਰਖਤ ਹੋਏ ਆ ਨਾ ਟੇਢੇ, ਇਹ ਪਾਣੀ ਨਾਲ ਹੀ ਹੋਏ ਆ। ਦੇਖੋ, ਆ ਦੇਖੋ ਜੀ, ਇਹਦੇ ਉੱਪਰ ਆ ਇੱਕ ਹਜ਼ਾਰ ਛਿਆਨਵੇਂ ਤੋਂ ਉੱਪਰ ਡੇਂਜਰ ਲੈਵਲ ਹੀ ਆ ਆ ਤੇ ਉਹ ਪਾਣੀ ਦੀ ਫਾਂਟ ਇੱਥੇ ਤੱਕ ਵੱਜਦੀ ਆਣ ਕੇ, ਕਹਿੰਦੇ ਜਦੋਂ ਪਾਣੀ ਪੂਰਾ ਛੱਡਦੇ ਆ ਨਾ ਉਹ ਪੰਜ ਛੇ ਗੇਟ ਹੈ ਆਵਾਜ਼।
ਉਦੋਂ ਸਾਲਿਆ ਡੁੱਬ ਆਵਾਜ਼ ਦੇਖੀ ਕਿਤੇ ਤੂੰ ਉਹਦੀ, ਮੈਂ ਕਹਿੰਦਾ ਓਹੋ
ਹਾਂ, ਤੇ ਉਦੋਂ ਇੱਥੇ ਸ਼ੇਰ ਦੀ ਵੀ ਵੀਡੀਓ ਆਈ ਨਾ ਇੱਕ, ਤੇਂਦੂਆ ਛੁੱਟ ਗਿਆ ਸੀ ਜਦੋਂ। ਆਵਾਂਗੇ ਤੇ ਉਹ ਦਿਖਾਵਾਂਗੇ, ਉਹਦੇ ਉੱਪਰ ਦੀ ਆਪਾਂ ਜਾਣਾ। ਆ ਜਿਹੜਾ ਡੈਮ ਬਣਿਆ ਨਾ, ਇਹਦੇ ਉੱਪਰ ਦੀ ਆਪਾਂ ਲੰਘਣਾ ਆ, ਕ੍ਰਾਸ ਇਹਦੇ ਉੱਪਰ ਦੀ ਕਰਨਾ ਆਪਾਂ। ਆ ਗਿਆ ਜੀ ਮੱਛੀ ਵਾਲੇ ਖਟਿਆੜ ਵਾਲੇ।
ਸਾਰਾ ਉਹ ਤੋਂ ਸਾਈਡ ਤੇ ਹੋ ਜਾਣਾ।
ਲਓ ਜੀ, ਬੰਦੇ ਨੇ ਸਟਾਪ ਹੀ ਪਹਿਲਾਂ ਇੱਥੇ ਲਾ ਲਿਆ, ਕਹਿੰਦਾ ਆਪਾਂ ਗਾਂਹ ਜਾਣਾ ਹੀ ਉਦੋਂ ਆ।
ਹੂੰ
ਇਹ ਕਿਹੜੀ ਆ?
ਮਾਂਹ ਸ਼ੇਰ ਜੀ।
ਮਾਂ ਸ਼ੇਰ ਹੈ ਜੀ ਇਹ, ਤੇ ਇਹ ਸੰਘਾੜਾ ਆ।
ਤੇ ਇਹ ਸੰਘਾੜਾ।
ਸੰਘਾੜਾ ਮੱਛੀ ਕਹਿੰਦੇ ਸਭ ਤੋਂ ਵਧੀਆ ਹੁੰਦੀ ਆ।
ਤੇ ਹਾਂਜੀ।
ਤੇ ਤੁਹਾਨੂੰ ਪਤਾ ਜੇ ਇੱਧਰ ਨੂੰ ਆਏ ਹੋਏ ਤੇ ਫਿਰ ਸੰਧੂ ਸਾਹਿਬ ਨੇ ਰੋਕਣਾ ਤੇ ਸਾਨੂੰ ਧੱਕੇ ਨਾਲ ਹੀ ਹੁੰਦਾ ਆ।
ਹੈਲੋ,
ਪੰਮ ਜੀ, ਮੱਛੀ ਗਈ ਆ ਤੇ ਇਹਦੇ ਬਾਰੇ ਦੋ ਲਫ਼ਜ਼ ਹੁਣ ਤੇਰੇ ਕੋਈ ਮੈਂ ਸੁਣਨਾ ਚਾਹੁੰਦਾ।
ਮੈਂ ਕਿਹਾ ਨਹੀਂ ਲਫ਼ਜ਼ ਨਹੀਂ, ਇਹ ਵਾਕਈ ਮਸ਼ਹੂਰ ਹੈ ਇੱਥੋਂ ਦੀ ਮੱਛੀ ਨਾ।
ਤੇ ਆ
ਉਧਰੋਂ ਤੇ ਮੈਂ ਇੱਕ ਵਾਰ ਬੈਠਾ, ਫਗਵਾੜਿਓਂ ਮੁੰਡੇ ਆਏ ਖਾਣ ਸਪੈਸ਼ਲ, ਬਾਹਰੋਂ ਆਏ, ਕਹਿੰਦੇ ਭਾਜੀ ਆਪਾਂ ਫਗਵਾੜੇ ਤੋਂ ਆਏ।
ਫਗਵਾੜਿਓ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਆ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਦੋਨੇ ਭਰਾ ਬੰਦਾ ਅੱਜ ਅਸੀਂ ਘੇਰ ਹੀ ਲਿਆ ਆ। ਮੈਂ ਕਿਹਾ ਵੀਰ ਕਿੰਨਾ ਕੁ ਭੱਜੇਗਾ ਤੂੰ, ਤੇਰੀ ਸਾਡੇ ਕੋ ਆ ਕੇ ਮੁੱਕਣੀ ਆ ਗੱਲਬਾਤ ਤੇ ਸਾਡੀ ਤੇਰੇ ਕੋ ਮੁੱਕਣੀ ਆ।
ਯਾ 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 ਯਾ।
ਹੈ ਯਾ ਯਾ ਯਾ। ਤੇ ਅੱਜ ਆਪਾਂ ਚੱਲੇ ਤੁਹਾਨੂੰ ਕੋਈ ਨਵੀਂ ਚੀਜ਼ ਦਿਖਾਉਣ, ਆਪਣੇ ਸ਼ਹਿਰ ਤਲਵਾੜੇ ਦਾ ਡੈਮ, ਪੌਂਗ ਡੈਮ ਦਿਖਾਉਣ ਚੱਲੇ ਆ। ਤੇ ਤੁਹਾਨੂੰ ਉਮੀਦ ਆ ਵੀ ਵਧੀਆ ਲੱਗੂਗੀ ਵੀਡੀਓ ਤੇ ਵਲੌਗ ਨੂੰ ਤੁਸੀਂ ਕਰਿਓ ਇੰਜੋਏ। ਤੇ ਆਪਾਂ ਤੁਹਾਨੂੰ ਮਿਲਦੇ ਆ ਰਾਹਾਂ ਤੇ ਸਫ਼ਰਾਂ ਤੇ, ਏਦਾਂ ਨਵੇਂ ਨਵੇਂ ਸਫ਼ਰਾਂ ਤੇ ਤੁਹਾਨੂੰ ਮਿਲਦੇ ਰਵਾਂਗੇ।
ਬਿਲਕੁਲ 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 ਬਿਲਕੁਲ।
ਕੁਝ ਕਹਿਣਾ ਚਾਹੋਗੇ ਸੰਧੂ ਸਾਹਿਬ?
ਤੁਸੀਂ ਕਹਿਤਾ ਜਿਹੜਾ ਤੁਹਾਡਾ ਕਿਹਾ, ਬਸ ਤੁਹਾਡੇ ਤੋਂ ਬਾਅਦ ਐਂਡ ਹੋ ਜਾਂਦਾ ਵਾ, ਇਸ ਤੋਂ ਬਾਅਦ ਦੁਨੀਆ ਖਤਮ ਕਰ ਦਿੰਦੇ ਤੁਸੀਂ ਜਨਾਬ।
ਹਾਂਜੀ, ਐਂਡ ਹੋ ਜਾਂਦਾ, ਮਤਲਬ ਤੁਸੀਂ ਨਹੀਂ ਕੋਈ ਬੋਲਣਾ ਚਾਹੁੰਦੇ ਹੈ। ਤੇ ਅੱਗੇ ਅੱਗੇ ਜਾ ਕੇ ਸੰਧੂ ਸਾਹਿਬ ਸੁਣਾਉਣਗੇ ਆਪਣੀਆਂ ਗੱਲਾਂ ਬਾਤਾਂ, ਤੇ ਤੁਹਾਨੂੰ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਸਾਡੇ ਡੈਮ ਦੀ, ਪੌਂਗ ਡੈਮ ਦੀ ਦਿਖਾਵਾਂਗੇ, ਤੇ ਬਾਕੀ ਮੱਛੀ ਤੱਕ ਵੀ ਦਿਖਾਵਾਂਗੇ।
ਹਾਂ, ਫਿਲਹਾਲ ਤੇ ਕੱਲੀ ਕੱਲੀ ਮੱਛੀ ਤੱਕ ਦਿਖਾ ਦੇਣੀ ਹੈ ਤੈਨੂੰ।
ਉੱਥੇ ਇੱਕ ਚੀਜ਼ ਹਰ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ, ਉੱਥੇ ਜਾ ਕੇ ਦਿਖਾਵਾਂਗੇ। ਬਾਕੀ ਜੁੜੇ ਰਹੋ ਨਾਲ। ਤੇ ਪੱਗਾਂ ਮੁੰਡਿਆਂ ਦੀਆਂ ਕਿੱਦਾਂ ਲੱਗ ਰਹੀਆਂ, ਪੂਰੀਆਂ ਸ਼ਾਨਦਾਰ।
ਹੂੰ
ਹੁਣ ਆਪਾਂ ਬਣ ਥਣ ਕੇ ਜਾਈਦਾ ਆ। ਠੀਕ ਆ, ਮਿਲਦੇ ਆ, ਓਕੇ ਜੀ।
ਹਾਂ ਸਸ
ਲਓ ਜੀ, ਆਪਾਂ ਆ ਗਏ ਆਪਣੇ ਗੁਰਦਿਆਲ ਭਰਾ ਕੋ। ਮੁਕੇਰੀਆਂ ਦੇ ਵਿੱਚ ਉਸਤਾਦ ਸਾਡੇ ਦੀ ਫਰਨੀਚਰ ਦਾ ਕੰਮਕਾਰ ਆ ਤੇ ਨਾਲ ਸੰਧੂ ਸਾਹਿਬ ਕਹਿੰਦੇ ਵੀ ਆਪਾਂ ਚਾਹ ਪੀ ਕੇ ਭਾਜੀ ਕੋ ਫੇਰ ਜਾਣਾ ਆ। ਦੇਖੋ ਸ਼ਹਿਰ ਦਾ ਨਜ਼ਾਰਾ ਸਾਡੇ ਮੁਕੇਰੀਆਂ ਦਾ। ਟੰਮ ਪਾਣੀ ਸੰਧੂ ਸਾਹਿਬ ਦੇ ਕੱਪ ਹੱਥ 'ਚ ਤੇ ਮੁੱਕਦਾ ਤੇ ਫੇਰ ਆਪਾਂ ਤੁਰਾਂਗੇ। ਓਕੇ।
ਕੌਣ ਬੰਦਾ ਸਵਾਹ।
ਲਓ ਜੀ, ਸਾਡੇ ਮੁਕੇਰੀਆਂ ਦਾ ਸ਼ਹਿਰ ਆਪਾਂ ਲੰਘ ਚੁੱਕੇ ਆ। ਗੁਰਦਿਆਲ ਭਾ ਕੋ ਕੀ ਕਹਿੰਦੇ ਹੁੰਦੇ ਆ, ਆਪਣੀ ਹਾਜ਼ਰੀ ਲਵਾ ਕੇ ਤੇ ਚੱਲ ਤੁਰਦੇ ਆ ਗਾਂਹ ਨੂੰ। ਦੋ ਜਾਣੇ ਤੇ ਯਾਰ ਕੰਮ ਵਧੀਆ ਹੀ ਆ ਹਨਾ, ਬੰਦਾ ਵਧੀਆ ਤਰੀਕੇ ਨਾਲ ਵੀਡੀਓ ਬਣਾ ਲੈਂਦਾ। ਕੱਲਾ ਬੰਦਾ ਤਾਂ ਯਾਰ ਕੱਲਾ ਹੀ ਆ ਨਾ। ਮੈਂ ਤਾਂ ਤੈਨੂੰ ਬੜਾ ਮਿਸ ਕੀਤਾ ਉਦੋਂ ਮਿੰਨੀ ਗੋਆ ਵਾਲੇ ਵਲੌਗ 'ਚ ਵੀ, ਪਰ ਮੈਂ ਕਿਹਾ ਸੰਧੂ ਸਾਹਿਬ ਨੇ ਜਾਣਾ ਨਹੀਂ ਮੇਰੇ ਨਾਲ, ਪਰ ਆ ਗਏ ਸੰਧੂ ਸਾਹਿਬ ਅੱਜ। ਬੱਲੇ ਬੱਲੇ ਕਰਾਤੀ ਸੰਧੂ ਸਾਹਿਬ ਨੇ।
ਮੈਂ ਘੱਟ ਹੀ ਨਿਕਲਦਾ ਨਾ ਠੰਡ 'ਚ ਫਿਰ।
ਠੰਡ 'ਚ ਤੂੰ ਭਰਾ, ਹਾਂ, ਠੰਡ ਸੰਧੂ ਸਾਹਿਬ ਘੱਟ ਨਿਕਲਦੇ। ਸੰਧੂ ਸਾਹਿਬ ਅੱਜ, ਸੰਧੂ ਸਾਹਿਬ ਟੌਰ ਦੇਖੋ ਸੰਧੂ ਸਾਹਿਬ ਦੀ।
ਹੂੰ
ਅੱਜ ਸੰਧੂ ਸਾਹਿਬ ਨੇ ਚਿੱਬ ਕੱਢਤੇ ਟੌਰ ਵਾਲੇ।
ਹੇ ਪਰਮਾਤਮਾ, ਸ਼ਕਤੀ ਦੇ ਸ਼ਕਤੀ, ਗੱਲ ਕਰਨ ਦੀ ਸ਼ਕਤੀ ਦੇ, ਗੱਲ ਕਰਨ ਦੀ ਸ਼ਕਤੀ, ਸ਼ਕਤੀ ਨਹੀਂ ਆ ਰਹੀ।
ਹਾਂ, ਸ਼ਕਤੀ ਸ਼ਕਤੀ ਨਹੀਂ ਆ ਰਹੀ। ਸ਼ਕਤੀ ਹੁਣ ਜਿਹੜੀ ਚੀਜ਼ ਨਾਲ ਸ਼ਕਤੀ ਆਉਂਦੀ ਉਹੀ ਨਹੀਂ ਹੈਗੀ ਤਾਂ
ਸ਼ਕਤੀ ਦੇ ਸ਼ਕਤੀ।
ਸਾਡੇ ਬਾਲੇ ਮਾੜੇ ਦਿਨ ਆ ਗਏ। ਆਪਾਂ ਮੈਂ ਆਏ ਕਰੀ ਤਾਂ ਓਏ ਹੋਏ
ਆਮੀਨ ਅੱਲਾਹੂ ਰਾਮ ਰਾਮ ਵਾਹਿਗੁਰੂ।
ਓ ਵਾਹ ਜੀ ਵਾਹ ਵਾਹ।
ਲਓ ਲੈ
ਓ ਲਓ ਸੰਧੂ ਸਾਹਿਬ, ਅੱਜ ਤੁਸੀਂ ਨਾਲ ਆਏ ਤੇ ਏਰੀਏ ਦੇ ਵਿੱਚ ਧੁੱਪ ਵੀ ਚੜਾਤੀ ਆ ਹੈ।
ਲੈ ਵੀ ਲੈ ਮਿੱਤਰਾ।
ਲੈ ਬਈ ਲੈ ਯਾਰ, ਨਹੀਂ ਅੱਛਾ, ਧੁੱਪ ਵੇਖ ਕੇ ਨਾ ਕਿਤੇ ਮਨ ਨੂੰ ਖੁਸ਼ੀ ਹੋਈ ਕਿਤੇ, ਜਿੱਦਾਂ ਬੰਦਾ ਚਾਰਜ ਨਹੀਂ ਹੋਈਦਾ ਉਹ ਯਾਰ ਦੁਕਾਨ।
ਆਹਾ, ਏਦਾਂ ਲੱਗਦਾ ਜਿੱਦਾਂ ਭੈਣ ਜੋ ਨਾ ਘਰ ਦੀ ਗਈ ਹੁੰਦੀ ਸਹੁਰਿਆਂ ਦੇ ਤੇ ਮਹੀਨੇ ਬਾਅਦ ਆਈ ਹੁੰਦੀ।
ਹਾਂ, ਓਹੋ, ਮਹੀਨੇ ਬਾਅਦ। ਲਓ ਜੀ, ਹਵਾ ਭਰਾ ਲਈ ਆ ਮੁੰਡੇ ਨੇ ਤੇ ਇੱਥੋਂ ਤੁਰ ਪਏ ਤਲਵਾੜੇ ਨੂੰ। ਲਓ ਜੀ, ਸੰਧੂ ਸਾਹਿਬ ਗੱਡੀ ਚਲਾ ਰਹੇ ਨੇ। ਚਲੋ ਸੰਧੂ ਸਾਹਿਬ, ਤਲਵਾੜੇ ਦੇ ਲਾਗੇ ਪਹੁੰਚ ਗਏ ਆ ਤੇ ਚੈੱਕ ਕਰੋ, ਇਹ ਜਿਹੜਾ ਤਲਵਾੜਾ ਸ਼ਹਿਰ ਆ ਨਾ, ਇਹ ਸਾਡੇ ਲਾਗੇ ਹੀ ਆ, ਕੋਈ ਤੀਹ ਕੁ ਕਿਲੋਮੀਟਰ ਹੋਣਾ ਪੰਮ, ਤੀਹ ਕੁ ਕਿਲੋਮੀਟਰ ਲਾਗੇ ਸ਼ਹਿਰ ਆ ਸਾਡੇ। ਤੇ ਇਹ ਤਲਵਾੜਾ ਸ਼ਹਿਰ, ਇਹਦੇ ਸੈਕਟਰ ਬਣੇ ਆ, ਜਿੱਦਾਂ ਚੰਡੀਗੜ੍ਹ ਦੇ ਸੈਕਟਰ ਆ ਨਾ। ਇਹ ਕਹਿੰਦੇ ਕਿ ਪਹਿਲਾਂ ਇਹਨੂੰ ਹੀ ਬਣਾਉਣਾ ਸੀਗਾ ਚੰਡੀਗੜ੍ਹ, ਤੇ ਬਾਅਦ ਦੇ ਵਿੱਚ ਫਿਰ ਪਤਾ ਨਹੀਂ ਕੀ ਗੱਲਬਾਤ ਹੋਈ, ਉਹ ਚਲੋ ਸਾਨੂੰ ਬਹੁਤੀ ਬਰੀਕੀ ਚ ਨਹੀਂ ਪਤਾ, ਉਹ ਵੀ ਦੱਸਾਂਗੇ ਕਿਸੇ ਨੂੰ ਪੁੱਛ ਕੇ ਜੇ ਪਤਾ ਲੱਗਿਆ।
ਇਹ ਚੰਡੀਗੜ੍ਹ।
ਤੇ ਫਿਰ ਇਹ ਸ਼ਹਿਰ ਉਦਾਂ ਦਾ ਉਦਾਂ ਹੀ ਮਤਲਬ ਰਹਿ ਗਿਆ। ਅੱਗੇ ਚਲੋ ਡਿਵੈਲਪ ਤਾਂ ਨਹੀਂ ਇੰਨਾ ਹੋਇਆ, ਪਰ ਫਿਰ ਵੀ ਸੋਹਣਾ ਸ਼ਹਿਰ ਆ। ਤੁਹਾਨੂੰ ਦਿਖਾਉਣੇ ਵਿੱਚ ਦੀ ਕੱਢਦੇ ਆ, ਸੈਕਟਰ ਬਣੇ ਚੰਡੀਗੜ੍ਹ ਲੇਖਾਂ ਜਮਾ, ਬਿਲਕੁਲ ਜਮਾ ਡਿੱਟੋ।
ਆ ਲਓ ਜੀ, ਤਲਵਾੜੇ 'ਚ ਪਹੁੰਚ ਗਏ। ਸੰਧੂ ਸਾਹਿਬ ਹੁਣ ਥੋੜੀ ਜਿਹੀ ਵਾਰਤਾਲਾਪ ਤੁਹਾਡੇ ਨਾਲ ਕਰਨਗੇ।
ਇਹ ਗੁਰੂ ਰਵਿਦਾਸ ਜੀ ਦਾ ਹੈਗਾ ਹੈ ਨਾ।
ਇਹ ਗੁਰਦੁਆਰਾ ਸਾਹਿਬ ਇਹ ਤਲਵਾੜੇ ਦੇ।
ਸ਼ੁਰੂ ਹੋ ਜਾਂਦੀ ਕਹਿਣ ਦਾ ਤਲਵਾੜੇ ਦੀ।
ਆ ਦੇਖੋ, ਆਹ ਸੈਕਟਰੀ ਬਣੇ ਆ ਇੱਧਰ, ਪਰ ਹੁਣ ਪੁਰਾਣੀਆਂ ਇਮਾਰਤਾਂ ਹੋ ਗਈਆਂ ਕਿਉਂਕਿ ਅੱਗੇ ਡਿਵੈਲਪਮੈਂਟ ਨਹੀਂ ਨਾ ਹੋਈ ਜ਼ਿਆਦਾ। ਆ ਮਾਰਕੀਟ ਆ ਇੱਧਰ।
ਚੀਜ਼ ਤੇ ਚਲੋ ਠੀਕ ਆ।
ਕਿਆ ਬਾਤ, ਦੇਖੋ ਸੈਕਟਰ ਪੁਰਾਣੇ ਬਣੇ, ਮੁਲਾਜ਼ਮ ਰਹਿੰਦੇ ਇੱਥੇ ਅਜੇ ਵੀ ਬਹੁਤ ਮੁਲਾਜ਼ਮ, ਮਤਲਬ ਕੁਆਟਰ ਸਾਰੇ ਹੀ ਸਾਰੇ ਇੱਥੇ ਰਹਿੰਦੇ ਆ ਸ਼ਹਿਰ ਦੇ ਵਿੱਚ।
ਹੂੰ ਸਾਰੇ ਇੱਥੇ ਰਹਿੰਦੇ ਆ। ਕਹਿੰਦਾ ਸੈਕਟਰ ਸੈਕਸ਼ਨ ਸੇਮ ਹੋ ਗਏ ਐ, ਚੜਦੀ ਸਵੇਰ ਯਾਰ ਫੇਮ ਹੋ ਗਈ ਕਿਤੇ ਨਾ।
ਹਾਂ ਯਾਰ ਫੇਮ ਹੋ ਗਏ ਤੇ।
ਲੱਗਾ ਜਾਬਤਾ ਸੀ ਚੋਣ, ਸਾਰੇ ਪੁੱਛਦੇ ਸੀ ਕੌਣ।
ਹਾਂ, ਵਾਹ ਜੀ ਵਾਹ, ਮੁੰਡੇ ਨੇ ਪ੍ਰੇਮ ਢਿੱਲੋਂ ਦਾ ਗਾਣਾ ਹੀ ਸੁਣਾਤਾ ਵਿੱਚ ਹੈ।
ਠੀਕ ਨੀ, ਕਿਆ ਬਾਤ ਹੈ। ਨਹੀਂ ਨਹੀਂ, ਇਹ ਸੈਕਟਰ ਆ, ਇਹ ਤਾਂ ਚ- ਇਹ ਇਹ ਐਡਾ ਵੱਡਾ ਸ਼ਹਿਰ ਹੈ ਨਾ, ਬਹੁਤ ਜ਼ਿਆਦਾ ਵੱਡਾ ਨਹੀਂ ਹੈਗਾ, ਤਿੰਨ ਸੈਕਟਰ ਹੀ ਇਹ ਚ ਬਸ।
ਦੇਖੋ ਸ਼ਹਿਰ। ਹਾਂ,
ਇਹ ਤਿੰਨ ਹੀ ਤਿੰਨ ਹੀ।
ਇਹ ਸੈਕਟਰ ਚ ਤਿੰਨ ਚਾਰ ਹੀ ਆ, ਪਰ ਇਹ ਨਾ ਤਿੰਨ ਸੈਕਟਰ ਆ ਤੇ ਉਦਾਂ ਵਧੀਆ ਸ਼- ਸ਼ਾਮ ਨੂੰ ਇੰਨੀਆਂ ਰੌਣਕਾਂ ਹੁੰਦੀਆਂ, ਪੂਰਾ ਲੱਗਦਾ ਚੰਡੀਗੜ੍ਹ। ਤੁਹਾਨੂੰ ਫੀਲ ਆਉਂਦੀ ਨਹੀਂ ਵੀ ਚੰਡੀਗੜ੍ਹ ਚੱਲ ਗਏ ਆ ਮੁੰਡੇ।
ਮਤਲਬ ਮਿੰਨੀ ਚੰਡੀਗੜ੍ਹ ਕਹਿੰਦੇ ਨੇ ਮਿੰਨੀ।
ਮਿੰਨੀ ਚੰਡੀਗੜ੍ਹ ਹੀ ਸੀਗਾ, ਕਹਿੰਦੇ ਇਹਨੂੰ ਚੰਡੀਗੜ੍ਹ ਹੀ ਬਣਾਉਣਾ ਸੀਗਾ, ਪਰ ਫਿਰ ਬਾਅਦ ਚ ਕੋਈ ਗੱਲਬਾਤ ਹੋਈ ਵੀ
ਹਾਂ, ਬਾਅਦ ਚੋਂ ਕਈ ਗਰ- ਗਰਦਾਰ ਰਲ ਗਏ ਨਾਲ ਤੇ ਥੋੜਾ ਕੰਮ ਖਰਾਬ ਹੋ ਗਿਆ।
ਹਾਂ, ਜੋ ਵੀ ਜਿੱਦਾਂ ਵੀ ਵੀ ਮਤਲਬ ਅੱਗੇ ਡਿਵੈਲਪਮੈਂਟ ਨਹੀਂ ਹੋਈ, ਉੱਥੇ ਦਾ ਉੱਥੇ ਸ਼ਹਿਰ ਖੜ ਗਿਆ, ਪਰ ਫਿਰ ਵੀ ਬਹੁਤ ਸੋਹਣਾ ਸ਼ਹਿਰ ਆ।
ਹਾਂ,
ਤੇ ਇਹਦੇ ਤੋਂ ਅੱਗੇ ਡੈਮ ਸ਼ੁਰੂ ਹੋ ਜਾਂਦਾ ਆ।
ਅੱਗੇ ਹਿਮਾਚਲ।
ਹਿਮਾਚਲ ਦੇ ਵਿੱਚ ਡੈਮ ਸ਼ੁਰੂ ਹੋ ਜਾਣਾ, ਬਵੰਜਾ ਗੇਟ ਆਉਣੇ ਆ। ਉਹ ਬਵੰਜਾ ਗੇਟ ਜਿਹੜੇ ਹੈਗੇ ਆ ਉਹ ਡੈਮ ਦੇ ਆ। ਤੇ ਇੱਥੇ ਲੱਗਦਾ ਲੜਾਈ ਹੋ ਗਈ ਆ।
ਹੂੰ,
ਲ- ਲਓ ਜੀ ਲਓ, ਲੜਾਈ ਹੋ ਗਈ। ਲਓ ਲਓ।
ਅੱਗੇ ਤਾਂ ਅਜੇ ਤੱਕ ਉਹ ਵੀ ਹੋ ਗਿਆ।
ਮੁੰਡਾ ਕਹਿੰਦਾ ਲਓ ਜੀ ਲੜਾਈ ਹੋ ਗਈ ਸੀ ਰਸਤੇ ਵਿੱਚ ਤੇ ਆਪਾਂ ਥੋੜਾ ਜਿਹਾ ਬਿਜ਼ੀ ਹੋ ਗਏ ਆ।
ਹਾਂ
ਤੁਸੀਂ ਸ਼ਹਿਰ ਇੰਜੋਏ ਕਰੋ, ਲੜਾਈ ਲੜੂਈ ਨੂੰ ਛੱਡੋ, ਸ਼ਹਿਰ ਇੰਜੋਏ ਕਰੋ।
ਹਾਂ ਹੂੰ।
ਇੱਥੇ ਇੱਥੇ ਅਸ਼ਟ- ਅ, ਜਨਮ ਅਸ਼ਟਮੀ ਤੇ ਬੜਾ ਤਗੜਾ ਮੇਲਾ ਲੱਗਦਾ ਇਹ ਚੌਂਕ 'ਚ।
ਬਿਲਕੁਲ ਬਿਲਕੁਲ ਬਿਲਕੁਲ
ਆਹ ਗਰਾਊਂਡ ਉਦੋਂ ਭਰੀ ਹੁੰਦੀ ਆ। ਦੇਖੋ ਇੰਜੋਏ, ਬਿਲਕੁਲ ਇੰਜੋਏ ਕਰੋ ਤੁਸੀਂ ਤਲਵਾੜਾ ਸ਼ਹਿਰ।
ਬਿਲਕੁਲ ਜੀ।
ਓਏ ਹੋਏ।
ਡਾਕਟਰ ਸਾਹਿਬ ਦੇ ਉਸਤਾਦ ਦਾ ਵੀ ਇੱਥੇ ਕੋਈ ਹੈਗਾ ਉਦਾਂ।
ਹਾਂ, ਇੱਥੇ ਸਾਡੇ ਡਾਕਟਰ ਸਾਹਿਬ ਦੇ ਉਸਤਾਦ ਵੀ ਰਹਿੰਦੇ ਆ, ਜਿਨ੍ਹਾਂ ਕੋਲ ਆਪਾਂ ਇੱਕ ਦੋ ਵਾਰ ਆਏ ਆ ਤੇ ਸੂਰ ਦਾ ਅਚਾਰ ਲੈ ਕੇ ਗਏ ਸੀਗੇ।
ਵੈਦ ਵੈਦ ਜੀ ਵੈਦ।
ਇੱਥੇ ਖੜ ਕੇ ਵੈਦ ਜੀ ਕੋਲ ਸੂਰ ਦਾ ਅਚਾਰ ਖਾ ਕੇ ਖਾਧਾ ਸੀਗਾ। ਚੀਮਾ ਸਾਹਿਬ ਵੀ ਨਾਲ ਆਏ ਸੀ ਸਾਡੇ। ਹਮ ਤੂੰ ਵੀ ਨਾਲ ਹੀ?
ਨਹੀਂ, ਮੈਂ ਮੈਂ ਖਾਣਾ ਨਹੀਂ ਨਾ ਸੂਰ।
ਤੂੰ ਖਾਣਾ ਨਹੀਂ ਹੈਗਾ? ਅੱਛਾ ਅੱਛਾ।
ਧੁੰਦ ਕਹਿੰਦੇ ਸ਼ਹਿਰ ਦਾ ਨਜ਼ਾਰਾ ਵੇਖੋ, ਵੇਖ ਕੇ ਫੀਲ ਆਉਂਦੀ ਵੀ ਯਾਰ ਕਿਸੇ ਬੜੇ ਸੋਹਣੇ ਸ਼ਹਿਰ ਆ ਗਏ ਆ।
ਵਾਹਿਗੁਰੂ ਸੱਚੇ ਪਾਤਸ਼ਾਹ।
ਲੱਗਣ ਦੇ ਨੇ ਪੂਰਾ ਕੈਨੇਡਾ ਵਾਲੇ ਰੋਡ ਆ।
ਬਿਲਕੁਲ ਯਾਰ, ਗੁਰਦੁਆਰਾ ਸਾਹਿਬ ਦੇਖ
ਦੇਖੋ ਆ ਗੁਰਦੁਆਰਾ ਸਾਹਿਬ ਤਲਵਾੜਾ ਦਾ, ਆ ਤਲਵਾੜੇ ਦਾ ਗੁਰਦੁਆਰਾ ਸਾਹਿਬ ਆ। ਆ ਆਜਾ ਗੋਲ ਚੌਂਕ, ਹਾਂ ਇਹ ਗੋਲ ਚੌਂਕ ਆ।
ਲਈ ਤੂੰ ਪਾਠ ਬਣਾ ਬਣਾ ਦੱਸਣਾ ਸਾਰੇ ਹਨਾ, ਠੀਕ ਹੈ ਨਾ?
ਗੋਲ ਚੌਂਕ ਉਦਾਂ ਹੀ ਆ ਪੂਰੇ ਚੰਡੀਗੜ੍ਹ ਵਾਂਗੂ ਗੋਲ ਚੌਂਕ ਆ ਜੀ ਇਹਦੇ।
ਹਾਂ, ਗੋਲ ਚੌਂਕਾਂ 'ਚ ਤੇਲ ਫੂਕਦੇ ਮਿਲ ਜਾਂਗੇ ਹਨਾ।
ਹਾਂ ਅਸੀਂ ਤੇਲ ਫੂਕਦੇ ਮਿਲਦੇ ਭਾਵਾਂ ਵਲੌਗ ਬਣਾ। ਪਹਿਲਾਂ ਅਸੀਂ ਉਦਾਂ ਫੂਕੀਦਾ ਸੀ ਤੇਲ, ਹੁਣ ਅਸੀਂ ਕਿਸੇ ਕੰਮ ਨੂੰ ਫੂਕੀਦਾ।
ਹਾਂ,
ਹੁਣ ਜਿਹੜਾ ਤੇਲ ਫੂਕਣ ਦਾ ਆਨੰਦ ਆਉਂਦਾ ਵੀ ਯਾਰ ਅਸੀਂ ਕਿਸੇ ਕੰਮ ਲਈ ਜਾਂਦੇ ਆ, ਹੈ ਭਾਵੇਂ ਘੁੰਮਣ ਫਿਰਨ ਜਾਂਦੇ ਆ, ਨਾਲੇ ਲੋਕਾਂ ਨੂੰ ਆਨੰਦ ਦਿਖਾਉਂਦੇ ਆ।
ਘੁੰਮਣ ਫਿਰਨ ਜਾਂਦੇ ਆਪਾਂ, ਕੰਮ ਨੂੰ ਬੜਾ ਆ। ਲਖਨਪਾਲ ਆ ਇਹ ਜਿਹੜਾ ਕੁਲਚਿਆਂ ਵਾਲਾ, ਇਹ ਤਲਵਾੜੇ ਦੇ ਸਭ ਤੋਂ ਮਸ਼ਹੂਰ ਕੁਲਚੇ ਛੋਲੇ ਮਿਲਦੇ ਇੱਥੋਂ ਲਖਨ।
ਆ ਜਿਹੜਾ ਆਹੋ ਦੁਨੀ ਹਾਂ ਦੁਨੀਆ ਵੀ ਬੜੀ ਆ ਇੱਥੇ ਹਨਾ।
ਲੈ ਯਾਰ, ਮੈਂ ਤੇਰਾ ਝੂਠ ਨਾ ਖਾ ਕੇ ਦੇਖਣਾ।
ਜੇ ਖਾਣੇ ਆ ਤਾਂ ਖਾ ਲਾ, ਨਹੀਂ ਤਾਂ ਤੈਨੂੰ ਕੋਈ ਵਧੀਆ ਚੀਜ਼ ਖਵਾਵਾਂਗੇ।
ਨਹੀਂ ਨਹੀਂ ਨਹੀਂ, ਮੈਂ ਨਹੀਂ ਨਹੀਂ ਉਦਾਂ ਮੈਂ ਦੱਸਣਾ ਵੀ ਮਸ਼ਹੂਰ ਬਹੁਤ ਆ, ਕਹਿੰਦਾ ਮਤਲਬ ਲੋਕੀ ਇੱਥੋਂ ਦੂਰੋਂ ਦੂਰੋਂ ਆਉਂਦੇ ਆ ਖਾਣ, ਬਹੁਤ ਵਧੀਆ ਲਖਨਪਾਲ ਦਾ।
ਵਾਹ ਜੀ ਵਾਹ, ਓਏ ਹੋਏ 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 ਹੋਏ। ਨਹੀਂ ਆਉਂਦੇ ਇੱਕ ਵਾਰੀ ਆਪਾਂ ਆਏ ਵੀ ਸੀਗੇ, ਡਾਕਟਰ ਨਾਲ ਹੀ ਆਏ ਸੀਗੇ ਹਨਾ।
ਨਹੀਂ ਨਹੀਂ, ਡਾਕਟਰ ਸਾਹਿਬ ਨੂੰ ਪਤਾ ਆ, ਬਹੁਤ ਖਾਸ ਚੀਜ਼ ਆ।
ਡਾਕਟਰ ਸਾਹਿਬ ਤੁਹਾਡਾ ਤਲਵਾੜਾ ਸ਼ਹਿਰ ਤੁਹਾਨੂੰ ਫੇਰ ਦਿਖਾਤਾ ਤੇ ਇੰਜੋਏ ਕਰਿਓ, ਨਾਲੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਸਾਡਾ ਚੈਨਲ।
ਹੂੰ, ਚੱਕਰ ਪਾਰਾ ਕਰਦੇ ਆ।
ਤੁਸੀਂ ਰਹਿੰਦੇ ਤੇ ਸਾਡੇ ਕੋਲ ਦੂਰ ਹੀ ਆ, ਪਰ ਸ਼ੱਕਰਪਾਰਾ ਕਰ ਦਿਆ ਕਰੋ ਇੱਕ ਵਾਰੀ, ਠੀਕ ਹੈ ਨਾ।
ਹੂੰ,
ਆ ਮੁੜ ਗਏ ਆਪਾਂ ਬਵੰਜਾ ਗੇਟ ਨੂੰ, ਨਹਿਰੋਂ ਨਹਿਰ, ਤੇ ਅੱਗੇ ਬਵੰਜਾ ਗੇਟ ਦੇ ਦਰਸ਼ਨ ਕਰਾਉਣੇ ਤੁਹਾਨੂੰ।
ਲੈ ਵੀ ਅਮਰਤ ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ, ਪਾਣੀਆਂ ਦੇ ਸ਼ਹਿਰ ਆ ਗਏ ਮਿੱਤਰਾ, ਇਹ ਸਮੁੰਦਰਾਂ ਦੇ ਸ਼ਹਿਰ ਆ ਗਏ।
ਪਾਣੀਆਂ ਦੇ ਸ਼ਹਿਰ ਜਿਹੜਾ ਸਾਡੇ ਲਾਗੇ ਸ਼ਹਿਰ। ਓਏ ਹੋਏ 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 ਹੋਏ,
ਕਹਿੰਦੇ ਇੱਥੇ ਧੁੱਪ ਦੇ ਵਿੱਚ ਨਜ਼ਾਰਾ ਇੰਨਾ, ਪ੍ਰਵਾਸੀ ਪੰਛੀ ਦਿਖਾਉਂਦੇ ਤੁਹਾਨੂੰ ਪੰਜਾਬੀ ਵੀਰਿਓ, ਦੁਨੀਆ ਭਰ ਦੇ ਪ੍ਰਵਾਸੀ ਪੰਛੀ ਆਉਂਦੇ ਇੱਥੇ।
ਹਾਂ
ਤਾਂ ਵਿੱਚ ਜੀ ਧੁੰਦ ਜ਼ਿਆਦਾ ਪੈਣ ਲੱਗ ਪਈ, ਇੱਕ ਦਿਨ ਪ੍ਰਵਾਸੀ ਪੰਛੀ ਵੀ ਗੱਲਾਂ ਕਰਨ ਦੇ, ਕਹਿੰਦੇ ਭਾ ਐਵੇਂ ਏਡੀ ਦੂਰੋਂ ਚੱਲ ਕੇ ਆਏ ਆ, ਇੱਥੇ ਵੀ ਉਹੀ ਹਾਲ ਆ। ਪਰ ਅੱਜ ਜਿਹੜੀ ਧੁੱਪ ਚੜੀ ਨਾ, ਇਹ ਮੈਂ ਕਹਿਣਾ ਪੰਛੀ ਇੱਕ ਦੇ ਚਿਹਰੇ ਖਿੜੇ ਪਏ ਆ, ਖਿੜੇ।
ਵਾਕਈ
ਇਹ ਅਮਰਤ ਹੈਗਾ ਬਵੰਜਾ ਗੇਟ, ਠੀਕ ਆ। ਇਹ ਜਿਹੜੇ ਸਾਹਮਣੇ ਆ ਨਾ ਗੇਟ, ਉਹ ਸਾਹਮਣੇ ਇਹ ਬਵੰਜਾ ਆ ਗੇਟ, ਇੱਕ ਤੋਂ ਲੈ ਕੇ ਬਵੰਜਾ ਤੱਕ ਆ।
ਆਹ ਵਾਲਾ। ਹਾਂ ਯਾਰ ਬਵੰਜਾ ਹੋਣਗੇ ਭਾਵੇਂ।
ਇਹ ਹੈਗੇ ਬਵੰਜਾ ਇੱਧਰ ਦੇ। ਇਹ ਜਿਹੜੀ ਪਿੱਛੇ ਆ ਨਾ ਇੱਧਰ ਸਾਹਮਣੇ, ਇਹ ਹੈਗੀ ਆ ਉਹ ਉਹ ਮੇਨ ਡੈਮ ਆ ਉਹਦਾ।
ਹਾਂ ਉਹ ਡੈਮ ਆ ਦੇਖੋ, ਉਹ ਮੇਨ ਡੈਮ ਆ, ਉਹ ਜ਼ੂਮ ਕਰਦੇ ਉਹ ਜਥਾਂ।
ਹਾਂ, ਆਹ ਜਿਹੜੇ ਉੱਪਰ ਦਰਖਤ ਲੱਗੇ ਨਾ, ਆ ਥੱਲੇ ਪਾਣੀ ਛੱਡਦੇ ਜਿਹੜਾ, ਇਹ ਉਹ ਹੈਗੀ ਝੀਲ ਪਰਲੇ ਪਾਸੇ।
ਹਾਂ ਹਾਂ ਠੀਕ ਡੈਮ ਹੈ।
ਡੈਮ ਇਹ ਆ, ਉਹ ਹੈਗੀ ਝੀਲ, ਉਹ ਬਵੰਜਾ ਕਿਲੋਮੀਟਰ ਦੀ ਝੀਲ ਆ ਉੱਪਰ ਪਿੱਛੇ ਤੱਕ, ਸੱਠ ਜੋ ਵੀ।
ਹਾਂ ਬਵੰਜਾ ਕਿਲੋਮੀਟਰ ਦੀ, ਬਵੰਜਾ ਕਰੇ ਸੱਠ ਕਹਿੰਦੇ ਆ, ਕਹਿੰਦੇ ਹਾਂ ਇੰਨੀ ਕੁ ਹੈਗੀ ਆ। ਆਹ
ਤੇ ਇਹ ਇਹ ਥੱਲੇ ਵਾਲੀ ਝੀਲ ਆ, ਇਹ 'ਚ ਪਾਣੀ ਜਮ੍ਹਾਂ ਰਹਿੰਦਾ, ਇਹ ਗੇਟ ਬੰਦ ਰਹਿੰਦੇ ਆ।
ਇਹਦੇ ਵਿੱਚ ਸਟਾਕ ਕਰਕੇ ਰੱਖਦੇ, ਪਰ ਜਦੋਂ ਇਹ ਓਵਰਫਲੋ ਹੋ ਜਾਵੇ ਨਾ ਮੀਂਹਾਂ ਕਾਰਨ, ਬਰਸਾਤਾਂ ਕਾਰਨ, ਇਹ ਭਾਜੀ ਬਹੁਤ ਡੂੰਘੀ ਚ ਆ ਹੈਗੀ ਆ ਆਪਣੇ ਲੇਕ, ਤੇ ਇੱਥੋਂ ਫਿਰ ਛੱਡਦੇ ਆ ਪਾਣੀ ਜਦੋਂ ਹੁਣ ਪਿੱਛੇ ਜੀ।
ਇਹ ਵੀ ਬਹੁਤ ਵੱਡੀ ਆ ਉਹਦਾ ਹਨਾ, ਇਹ ਵੀ ਬਹੁਤ ਵੱਡੀ ਆ। ਹੂੰ, ਜਦੋਂ ਹੜ੍ਹ ਆਏ ਸੀ ਨਾ, ਇਹ ਜਿਹੜੇ ਕਹਿੰਦੇ ਸਾਰੇ ਗੇਟ ਖੋਲਤੇ ਯਾਰ, ਇਹ ਸਾਰੇ ਗੇਟ ਖੋਲਤੇ ਸੀਗੇ।
ਹਾਂ ਇਹ ਪੂਰਾ ਮਾੜਾ ਜਿਹਾ ਵਿਸਤਾਰ ਨਾਲ ਦੱਸਦੇ ਜੀ, ਇਹ ਸਾਡੇ ਦਰਿਆ ਨੂੰ ਦੱਸਦੇ ਵੀ ਆ।
ਤੇ ਦਰਿਆ ਸਾਡੇ ਪਿੰਡ ਵਾਲਾ ਜਿਹੜਾ ਇੱਥੋਂ ਪਾਣੀ ਆਉਂਦਾ ਆ ਬਿਆਸ ਦਰਿਆ ਨੂੰ, ਇਹ ਤੁਸੀਂ ਹਿਸਾਬ ਲਾ ਲਾ ਕਿ ਉੱਦਾਂ ਮੈਂ ਉੱਧਰੋਂ ਦਿਖਾਉਣਾ ਤੁਹਾਨੂੰ ਪਾਣੀ ਨਹੀਂ ਹੋਣਾ।
ਹਾਂ ਬਿਆਸ ਦਰਿਆ ਨੂੰ।
ਇਹ ਜਿਹੜੇ ਖੋਲੇ ਸੀ ਤੇ ਤਬਾਹੀ ਕਰਦੇ ਜਾਂਦੇ ਸੀ, ਤਬਾਹੀ।
ਹਾਂ ਤਬਾਹੀ ਕੀ ਕੀ ਮੰਜ਼ਰ ਸੀਗਾ ਸਾਡੇ ਦਰਿਆ ਦਾ ਉਦੋਂ।
ਉਹ ਪਿੰਡਾਂ ਦੇ ਪਿੰਡ ਰੋਡ ਤੇ, ਪਿੰਡਾਂ ਦੇ ਪਿੰਡ ਰੋਡ ਤੇ ਸੀਗੇ ਨਾ।
ਹਾਂ ਇੱਥੋਂ ਪਾਣੀ ਛੱਡਿਆ ਸੀ ਉਦੋਂ, ਤੇ ਸਾਡੇ ਦਰਿਆ ਦੇ ਵਿੱਚ ਜਿਹੜਾ ਹਾਲ ਸੀਗਾ ਨਾ, ਇੱਥੋਂ ਛੱਡਦੇ ਆ, ਕਿਉਂਕਿ ਇੱਥੇ ਜਦੋਂ ਫਿਰ ਬਰਸਾਤਾਂ ਦੇ ਵਿੱਚ ਜ਼ਿਆਦਾ ਹੋ ਜਾਂਦਾ ਫਿਰ ਛੱਡਣਾ ਪੈਂਦਾ ਇਹਨਾਂ ਨੂੰ, ਮਜਬੂਰੀ ਹੋ ਜਾਂਦੀ।
ਹੂੰ, ਆਹ ਆ ਆ ਪ੍ਰਵਾਸੀ ਪੰਛੀ ਜਿਹੜੇ ਆ ਜਿਹੜੇ ਆਉਂਦੇ ਹੁੰਦੇ ਨਾ, ਆਹ ਇਹ ਆਉਂਦੇ ਹੁੰਦੇ ਜਿੱਦਾਂ ਹਰੀਕੇ ਆਉਂਦੇ ਆ, ਜਿੱਦਾਂ ਜਾਂ ਇੱਥੇ ਡੈਮ ਤੇ ਆਉਂਦੇ ਆ, ਇਹ ਕਿੰਨਾ ਨਜ਼ਾਰਾ ਲੈ ਆਉਂਦੇ ਪਾਣੀ ਦਾ।
ਦੇਖੋ ਆਹ ਪੰਛੀ ਦੇਖੋ, ਓਏ ਹੋਏ ਹੋਏ। ਹਾਂ ਅੱਛਾ ਇਹ ਤੁਸੀਂ ਹਾਂ ਦੇਖ ਲੱਗਿਆ ਤੁਹਾਨੂੰ ਇਹ ਦੱਸਿਆ ਵਲੌਗ ਦੇ ਵਿੱਚ ਤੁਹਾਨੂੰ ਜਿਹੜਾ ਨਜ਼ਾਰਾ ਹੋਊਗਾ ਨਾ, ਉਹ ਬੇੜੀ ਜਾਣ ਹੀ ਨਾ ਪਾਵਾਂ, ਉਹ ਦਿਖਾ, ਉਹ ਦੇ ਜ਼ੂਮ ਕਰ ਯਾਰਾ, ਜ਼ੂਮ ਕਰਕੇ ਦਿਖਾ ਬੰਦਿਆਂ ਨੂੰ।
ਪਾਣੀ ਦੇਖੀ ਯਾਰ, ਦੇਖ ਓਏ, ਉਹ ਬੇੜੇ। ਹਾਂ, ਜਾਣਾ ਆਪਾਂ ਉਧਰ।
ਉੱਧਰ ਵੀ ਜਾਣਾ ਆ, ਆ ਬੇੜੀ ਤੇ ਜਾਣਦਾ ਆ।
ਦੇਖ ਪਹਾੜ ਉੱਪਰ ਕਿੰਨਾ ਸੋਹਣੇ ਆ ਤੇ ਕਿੱਦਾਂ ਹੈ ਨਾ, ਮਤਲਬ ਵਧੀਆ ਮੌਸਮ ਦੇਖ ਕਿੰਨਾ ਪਿਆਰਾ ਹੈ ਨਾ।
ਕਿੱਦਾਂ ਲੱਗਣ ਦੇ ਭਰਾ ਤੁਹਾਡੇ ਫਿਰ ਅੱਜ ਤੁਹਾਨੂੰ ਦੋਨੇ ਭਰਾ ਦਿਖਾਉਣ ਆਏ ਆ ਤਲਵਾੜਾ ਡੈਮ, ਤੇ ਧੁੱਪ ਚੜੀ ਪਈ ਆ ਤੇ ਆਨੰਦ ਵੱਖਰਾ ਹੀ ਆ ਯਾਰ।
ਧੁੱਪ ਧੁੱਪ ਚੜੀ ਆ। ਮੈਂ ਤਾਂ ਕਹਿੰਦਾ ਇੱਥੇ ਜਿੱਦਾਂ ਕਰਦੇ ਨਾ ਗੋਰੇ ਜਿਹੇ ਬਹਿ ਜਾਂਦੇ ਹੁੰਦੇ ਲੰਮੇ ਪੈ ਕੇ, ਕੀ ਕਹਿੰਦੇ ਹੁੰਦੇ ਉਹਨੂੰ, ਸਨਵਾਸ।
ਓਕੇ ਸਨ ਬਾਥ, ਆਪਾਂ ਧੁੱਪ ਬਾਥ ਲੈਣੀ ਹੁਣ।
ਹਾਂ, ਉਦਾਂ ਬੰਦਾ ਲੰਮੇ ਪਏ, ਧੁੱਪ ਮਾਮਾ ਚੜੀ ਬੜੀ ਕਿਸਮਤ ਨਾਲ ਯਾਰ।
ਹਾਏ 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 ਹਾਏ,
ਇੱਧਰ ਤਾਂ ਚੜ ਜਾਂਦੀ ਰੋਜ਼ ਧੁੱਪ ਹੈ ਨਾ ਯਾਰ।
ਚੜ ਜਾਂਦੀ ਚੜ ਜਾਂਦੀ ਆ।
ਬਹੁਤ ਸੋਹਣਾ ਆ ਵਿਊ, ਤੁਹਾਨੂੰ ਹਜੇ ਹੋਰ ਦਿਖਾਇਆ ਜਾਵੇਗਾ।
ਹੋਰ ਦਿਖਾ, ਅਜੇ ਤੱਕ ਤਾਂ ਆਪਾਂ ਸ਼ੁਰੂਆਤ ਹੀ ਕੀਤੀ ਆ, ਅੱਗੇ ਅੱਗੇ ਦੇਖਿਓ ਚੱਲ ਵਾਲੀ ਲੱਗਦੀ ਨਾ। ਚੱਲ ਓਏ
ਪਾਣੀ ਦੇਖ ਅਮਰਤ, ਕਹਿੰਦੇ ਪਾਣੀ ਆਪ 'ਚ ਪਾ ਰਿਹਾ ਭੰਗੜਾ, ਕਿੱਕਲੀ ਕਲੀਰ ਦੀ ਤੇ ਪੱਗ ਮੇਰੇ ਵੀਰ ਦੀ।
ਹਾਂ, ਪੂਰੀ ਕਰਨ ਦਈ ਆ ਪੂਰੀ
ਅੱਧੇ ਦੇ ਇਹ ਡੈਮ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਬਿਜਲੀ ਬਣਦੀ ਆ ਆਪਣੇ।
ਇੱਥੇ।
ਹਾਂ, ਪੌਂਗ ਡੈਮ 'ਚ ਬਹੁਤ ਵੱਡਾ ਡੈਮ ਆ ਇਹ।
ਤੇ ਯਾਰ ਡੈਮ ਵੀ ਕਿਹੜਾ ਛੋਟਾ, ਇਹ ਬਹੁਤ ਵੱਡਾ। ਇਹ ਤੋਂ ਵੱਡਾ ਡੈਮ ਭਾਖੜਾ ਡੈਮ ਆ।
ਭਾਖੜਾ, ਹਾਂ ਭਾਖੜਾ ਸਭ ਤੋਂ ਵੱਡਾ ਪੰਜਾਬ ਦਾ
ਭਾਖੜਾ ਡੈਮ ਸਭ ਤੋਂ ਵੱਡਾ ਡੈਮ ਆ, ਉਹ ਤੋਂ ਛੋਟਾ ਡੈਮ ਇਹ ਪੌਂਗ ਡੈਮ ਆ। ਇਹ ਅੱਜ ਬਵੰਜਾ ਗੇਟ ਕਹਿੰਦੇ ਇਹਨਾਂ ਨੂੰ, ਕਹਿੰਦੇ ਬਵੰਜਾ ਗੇਟ। ਤੇ ਇਹ ਜਦੋਂ ਪਾਣੀ ਆਇਆ ਸੀਗਾ ਤੇ ਪੂਰੇ ਖੋਲਦੇ ਸੀਗੇ। ਇੱਥੇ ਆ ਪਾਣੀ ਦਾ ਪਤਾ ਨਹੀਂ ਲੱਗਦਾ। ਦੇਖੋ ਦਰਖਤ ਹੋਏ ਆ ਨਾ ਟੇਢੇ, ਇਹ ਪਾਣੀ ਨਾਲ ਹੀ ਹੋਏ ਆ। ਦੇਖੋ ਆਹ ਦੇਖੋ, ਹੁਣ ਦੇਖੋ ਕਿੱਦਾਂ ਸ਼ਾਂਤੀ 'ਚ ਬੈਠਾ ਪੂਰਾ ਪਾਣੀ। ਤੇ ਜਦੋਂ ਇਹਨੇ ਆਪਣੇ ਜਲਾਅ ਦਿਖਾਏ ਸੀਗੇ ਨਾ, ਤੇ ਉਦੋਂ ਦੇਖਣ ਵਾਲਾ ਸੀ। ਸਾਡੇ ਪਿੰਡ ਦੇ ਵਿੱਚ ਯਾਰ ਸਾਨੂੰ ਡਰ ਲੱਗਦਾ ਸੀਗਾ, ਇੰਨਾ ਪਾਣੀ ਅਸੀਂ ਦਰਿਆ ਦਾ ਕਦੇ ਦੇਖਿਆ ਨਹੀਂ ਸੀਗਾ ਜਿੰਨਾ ਦਰਿਆ ਦਾ ਪਾਣੀ ਉੱਥੇ ਆ ਗਿਆ ਸੀਗਾ। ਆਹ ਦੇਖੋ ਬਵੰਜਾ ਗੇਟ ਦੇਖੋ ਤੁਸੀਂ। ਓਏ ਹੋਏ ਹੋਏ, ਇਹ ਡੈਮ ਬੜਾ ਪੁਰਾਣਾ ਬਣਿਆ ਆ। ਮੇਰੇ ਤਾਇਆ ਜੀ ਇੱਕ ਦਿਨ ਦੱਸਦੇ, ਕਹਿੰਦੇ ਅਸੀਂ ਇੱਥੇ ਡਿਊਟੀ ਕੀਤੀ ਆ ਤੇ ਡੈਡੀ ਤੇਰੇ ਕਹਿੰਦੇ ਟਰੱਕ ਚਲਾਉਂਦੇ ਹੁੰਦੇ ਸੀ ਉਦੋਂ ਇਹ ਮਹਿਕਮੇ ਦਾ, ਤੇ ਰੇ ਲੈ ਕੇ ਮਿੱਟੀ ਮੁੱਟੀ ਜੋ ਕੰਮਕਾਰ ਮਤਲਬ ਚੱਲਦਾ ਸੀਗਾ ਤੇ ਬਣਾਉਂਦੇ ਸੀਗੇ ਉਦੋਂ ਡੈਮ ਜਦੋਂ। ਤੇ ਉਦੋਂ ਡੈਡੀ ਤੇਰੇ ਨੇ ਵੀ ਇੱਥੇ ਸੇਵਾ ਨਿਭਾਈ ਆ। ਤੇ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਡੈਮ ਦਾ ਮੇਨ ਜਿਹੜਾ ਹੈਗਾ ਜਿੱਥੇ ਡੈਮ ਆ, ਇਹ ਬਵੰਜਾ ਗੇਟ ਆ।
ਜਾਂ ਗੇਟ ਹੈ ਨਾ।
ਹਾਂ
ਹੁਣ ਅੱਗੇ ਡੈਮ ਦਿਖਾਉਣਾ ਉੱਪਰ, ਜਿਹੜਾ ਉੱਪਰ ਡੈਮ ਨਾ, ਉਹ ਡੈਮ ਦਿਖਾਉਣਾ।
ਆ ਉੱਪਰ ਡੈਮ, ਹੁਣ ਉਧਰ ਨੂੰ ਚੱਲਦੇ ਆ ਤੇ ਇਹ ਦਿਖਾਤਾ ਤੁਹਾਨੂੰ, ਹੁਣ ਉੱਪਰ ਡੈਮ ਵੱਲ ਚੱਲਦੇ ਆ। ਅੱਛਾ ਉੱਥੇ ਨਾ ਖਟਿਆੜ ਆ ਇੱਕ ਪਿੰਡ, ਉੱਥੇ ਮੱਛੀ ਬਹੁਤ ਟੌਪ ਦੀ ਮਿਲਦੀ, ਅਫਸਰਸ਼ਾਹੀ ਲੋਕ ਦੂਰੋਂ ਦੂਰੋਂ ਚੰਡੀਗੜ੍ਹ ਤੱਕ ਉੱਥੋਂ ਮੱਛੀ ਖਾਣ ਆਉਂਦੇ। ਅਸੀਂ ਵੀ ਬਹੁਤ ਖਾਧੀ ਆ, ਹੁਣ ਤੇ ਚਲੋ ਛੱਡਤੀ ਆ, ਪਰ ਉੱਪਰ ਜਾ ਕੇ ਤੁਹਾਨੂੰ ਉਹ ਵੀ ਕਰਾਉਂਦੇ ਆ, ਦਿਖਾਉਂਦੇ ਆ। ਉਹ ਮੱਛੀ ਵੱਲ ਦੇਖ ਕੇ ਦਿਲ ਬੰਦੇ ਦਾ ਕਰਨ ਲੱਗ ਪੈਂਦਾ ਆ। ਉਹਦਾ ਕਿੱਦਾਂ ਦੀ ਫੀਲਿੰਗ ਆ ਰਹੀ ਆ ਬਈ? ਹੈਂ?
ਫੀਲਿੰਗ ਵਧੀਆ ਆ।
ਹਾਂ,
ਮੈਂ ਲੱਗਦਾ ਮੱਛੀ ਨਾ ਫੜ ਲਈਏ ਇੱਥੋਂ।
ਮੱਛੀ ਫੜਨੀ ਕਿ ਮੱਛੀ ਤੈਨੂੰ ਉੱਥੋਂ ਖਵਾਵਾਂਗੇ, ਮੱਛੀ ਕਿਉਂ ਫੜਨੀ, ਤੂੰ ਟੈਨਸ਼ਨ ਕਿਉਂ ਲੈ ਆਨੇ ਆ?
ਮੈਂ ਕਿਹਾ ਇੱਥੇ ਫਰੈਸ਼ ਹੁੰਦੀ ਨਾ ਕਹਿੰਦੇ।
ਤੂੰ ਬਸ ਦੰਦੇ ਤਿੱਖੇ ਕਰ ਲੈ ਆਪਣੇ ਦੰਦ ਦੇ ਤੇ ਫੇਰ ਲੈ ਯਾਰਾ, ਤੇਰਾ ਭਰਾ ਤੈਨੂੰ ਨਾਲ ਆਇਆ ਤੇ ਮੱਛੀ ਖਾਵਾਂਗੇ ਨੀ, ਖਾਵਾਂਗੇ ਖਾਵਾਂਗੇ, ਟੈਨਸ਼ਨ ਨਾ ਲੈ।
ਪੱਕੀ ਗੱਲ ਆ। ਠੀਕ ਆ ਮਹਾਰਾਜ।
ਤੇ ਅਸੀਂ ਅੱਗੇ ਵੱਲ ਨੂੰ ਵਧੀਆ ਫੇਰ ਹੁਣ ਹੈਂ।
ਹੋਰ ਹੋਰ ਹਾਂ।
ਅੱਜ ਬਵੰਜਾ ਗੇਟ ਹੁਣ ਇਹਦੇ ਉੱਪਰ ਉਹਦੀ ਕ੍ਰਾਸ ਕਰਦੇ ਪਏ, ਇਹਦੇ ਉੱਪਰ ਦੀ ਪਾਣੀ ਜਾਂਦਾ ਸੀ ਕਹਿੰਦੇ, ਇਹਦੇ ਉੱਪਰ ਦੀ ਜਦੋਂ ਪਾਣੀ ਦੇ ਗੇਟ ਖੋਲਿਆ। ਬਵੰਜਾ ਗੇਟ ਆ ਇਹ। ਆ ਦੇਖ ਲਓ, ਆ ਲੇਕ ਆ ਮੂਹਰੇ ਜਿੱਥੇ ਆਪਾਂ ਖੜੇ ਸੀਗੇ ਪਹਿਲਾਂ, ਤੇ ਉਹ ਡੈਮ ਆ, ਉੱਥੇ ਜਾਣਾ ਹੁਣ ਉੱਪਰ ਅਸੀਂ ਪੂਰੇ ਧੁਰ ਤੇ। ਤੇ ਬਾਕੀ ਆਹ ਦੇਖ ਲਓ, ਬਵੰਜਾ ਗੇਟ ਅਸੀਂ ਕ੍ਰਾਸ ਕਰ ਲਏ ਤੇ ਹੁਣ ਅਸੀਂ ਡੈਮ ਤੇ ਚੱਲੇ ਆ ਤੇ ਅੱਗੇ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਉਨੇ।
ਹਾਂ,
ਇਹ ਵਿਊ ਤੁਸੀਂ ਚੈੱਕ ਕਰ ਹੀ ਲਿਆ ਆ। ਆਹ ਦੇਖ ਲਓ।
ਇੱਥੇ ਕੀ ਕਰਨਾ?
ਹਾਂ, ਪਰਚੀ ਜਦੋਂ ਸੰਧੂ ਸਾਹਿਬ ਆ ਬੈਠੇ ਆ ਤੇ ਫਿਰ ਤੁਹਾਨੂੰ ਪਤਾ ਪਰਚੀ ਕਿੱਥੋਂ ਕਟੋ ਸਕਦੀ ਆ।
ਪਰਚੀ ਕਟਾਉਣਾ ਤਾਂ ਤੈਨੂੰ ਪਤਾ ਵੀ ਡਿਪਟੀ ਸਾਹਿਬ ਆ ਬੈਠੇ ਕਹਿੰਦੇ। ਹਾਂ, ਮੈਂ ਏਦਾਂ ਕੀਤਾ ਮਾੜਾ ਜਿਹਾ, ਮੈਂ ਏਦਾਂ ਏਦਾਂ ਕੀਤਾ ਮਾੜਾ ਜਿਹਾ।
ਲੰਘ ਕੇ ਵੈਰੀਅਲ। ਕਿੱਦਾਂ ਕੀਤਾ ਸੰਧੂ ਸਾਹਿਬ, ਕਿੱਦਾਂ ਕੀਤਾ? ਆਏ ਹਾਏ ਹਾਏ, ਤੁਸੀਂ ਤੁਸੀਂ ਜਾਓ ਤਾਕੀ ਖਲ ਪੈਰੀ ਪੈ।
ਓਹੋ, ਕਹਿੰਦਾ ਭਾਜੀ ਤੁਸੀਂ, ਓਹੋ, ਕਹਿੰਦਾ ਤਾਕੀ ਖੋਲੋ। ਮੈਂ ਕਿਹਾ ਪਤਾ ਨੀ ਕਹਿੰਦਾ ਪੈਰੀ ਪੈਣਾ ਸੀ। ਤੇ ਫਿਰ ਮੈਂ ਕਿਹਾ ਯਾਰ ਏਦਾਂ ਹੀ ਪੈਰ ਕੀਤੇ ਤਾਂ ਮਾੜੇ ਜਿਹੇ, ਤੇ ਮਾਮਾ ਸ਼ੀਸ਼ਾ ਖੁੱਲ ਗਿਆ ਸੀਗਾ ਤੇ ਉੱਤੋਂ ਹੀ ਲਾ ਗਿਆ ਹੱਥ ਮਾੜੇ ਜਿਹੇ।
ਸੰਧੂ ਸਾਹਿਬ, ਸੰਧੂ ਸਾਹਿਬ।
ਇਹ ਪਤਾ ਕਿਹੜੀ ਜਗ੍ਹਾ ਆ?
ਹਾਂਜੀ ਹਾਂਜੀ, ਆ ਆ ਗਿਆ ਸਥਾਨਾ ਪਿੰਡ ਲਿਖਿਆ ਸੀ ਪਿੱਛੇ।
ਲਿਖਿਆ ਸੀ।
ਹਾਂਜੀ ਹਾਂਜੀ ਹਾਂਜੀ, ਲਿਖਿਆ ਸੀ।
ਤੇ ਇਹ ਜੇ ਇਹ ਇਹ ਜਿਹੜੀ ਪਤਾ ਜਗ੍ਹਾ ਕਿਹੜੀ ਆ ਜਿਹੜੀ?
ਦੇਖੋ ਪਹਾੜੀ, ਪਹਾੜ ਦੇ ਰਸਤੇ ਵੇਖੋ ਤੁਸੀਂ। ਹਾਂਜੀ ਹਾਂਜੀ,
ਤੂੰ ਸੁਣਿਆ ਨੀ ਹੋਣਾ ਗਾਣਾ ਇੱਕ ਸਤਿੰਦਰ ਸਰਤਾਜ ਦਾ, ਕਹਿੰਦਾ ਆਉਂਦੇ ਹੋਏ ਹੋਰ ਇੱਕ ਯਾਦ ਸੀ ਜੁੜੀ ਹਨਾ, ਬਾਲਣ ਦੀ ਪੰਡ ਚੁੱਕੀ ਨਿੱਕੀ ਜਿਹੀ ਕੁੜੀ, ਇੱਥੋਂ ਚੱਕ ਕੇ ਜਾਂਦੀ ਮਤਲਬ ਇੱਥੇ ਇੱਥੇ ਹੀ।
ਹਾਂ ਹਾਂ ਜੁੜੀ। ਹਾਂਜੀ, ਨਿੱਕੀ ਜਿਹੀ ਇੱਥੋਂ ਚੱਕ ਕੇ ਇਹਨਾਂ ਰਸਤਿਆਂ ਤੇ ਇਦਾਂ ਹੀ ਇਦਾਂ ਹੀ ਪੰਡਾਂ ਚੱਕ ਕੇ ਜਾਂਦੀਆਂ ਕੁੜੀਆਂ ਵਿਚਾਰੀਆਂ।
ਤੇ ਉਹ ਕਹਿੰਦਾ ਉਹਨੂੰ ਸ਼ਾਇਦ ਲੱਗੇ ਆਏ ਉਹੀ ਨੇ ਬੰਦੇ।
ਹਾਂ ਹਾਂ, ਜਿਨ੍ਹਾਂ ਦੇ ਮੈਂ ਖੇਤੋਂ ਸੀਗੇ ਚੁੱਕੇ ਸੁੱਕੇ ਜੇ ਡੰਡੇ।
ਹਾਂ, ਕਹਿੰਦਾ ਬਾਲਣ ਲਫਾਫਾ ਕੁੜੀ ਸੁੱਟ ਦੌੜ ਗਈ।
ਆਹ ਅੱਗੇ ਆਹੋ, ਵਾਹ ਜੀ ਵਾਹ।
ਕਿਆ ਬਾਤ ਹੈ, ਕਿਆ ਇਹ ਸ਼ਾਇਰ ਆ ਗਿਆ ਬਾਹਰ ਸਾਡਾ ਸ਼ਾਇਰ ਆ।
ਅੱਛਾ, ਆਈ ਥੋੜੀ ਜਿਹੀ ਕਲਾ ਬਾਹਰ, ਸੰਧੂ ਸਾਹਿਬ ਦੀ ਆਈ ਕਲਾ ਥੋੜੀ ਜਿਹੀ ਬਾਹਰ।
ਆਈ ਆਈ ਆਈ, ਇਹ ਸਾਲਾ ਮੌਸਮ ਹੀ ਇਦਾਂ ਦਾ ਆ, ਸੇਕ ਤੇਰਾ ਸੇਕ।
ਅੱਛਾ, ਮੱਲੋ ਮੱਲੀ ਗੱਲਾਂ ਆਉਂਦੀਆਂ ਨਾ।
ਹੂੰ
ਪਹਿਲਾਂ ਪੰਮ ਕਹਿੰਦਾ ਯਾਰ ਮੇਰੇ ਨਾਲ ਅਜੇ ਨਾ ਗੱਲ ਨਹੀਂ ਬਣਨ ਦੀ, ਪਰ ਮੱਲੋ ਮੱਲੀ ਫੀਲਿੰਗ ਆਉਂਦੀ ਆ ਯਾਰ।
ਨਹੀਂ ਨਹੀਂ, ਬਿਲਕੁਲ ਯਾਰ, ਏਰੀਆ ਬੜਾ ਸੋਹਣਾ ਲੱਗਾ ਮੈਨੂੰ, ਬਹੁਤ ਸੋਹਣਾ ਏਰੀਆ।
ਬਹੁਤ ਸੋਹਣਾ ਏਰੀਆ।
ਦੇਖੋ ਜੀ ਕੁਦਰਤ ਕੁਦਰਤ ਇੱਥੇ ਹਲੇ ਵੀ ਲੋਕੀ ਤੈਨੂੰ ਪਤਾ ਪੰਜ ਪੰਜ ਚਾਰ ਚਾਰ ਕਿਲੋਮੀਟਰ ਤੁਰ ਕੇ ਜਾਂਦੇ ਆ।
ਦੇਖੋ, ਮੈਂ ਤਾਂ ਇੱਥੇ ਤੱਕ ਵੀ ਇਹਨੂੰ
ਆਦੇ ਤੰਦਰੁਸਤ ਵੀ ਤਾਂ ਹੀ ਆ।
ਇਸ਼ਾ ਤੰਦਰੁਸਤ ਕਿਉਂ ਆ? ਤੰਦਰੁਸਤ ਵੀ ਇਸੇ ਕਰਕੇ, ਮੈਂ ਇੱਕ ਦਿਨ ਅੱਗੇ ਵੀ ਵਲੌਗ 'ਚ ਦੱਸਿਆ, ਇਹਨਾਂ 'ਚ ਕੋਈ ਤੁਹਾਨੂੰ ਮੋਟਾ ਬੰਦਾ ਨਹੀਂ ਲੱਭੂਗਾ।
ਹੂੰ
ਸੌ ਚੋਂ ਇੱਕ ਪਰਸੈਂਟ ਜ਼ਰੂਰ ਹੋ ਜਾਏਗਾ, ਪਰ ਨਹੀਂ ਕੋਈ ਮੋਟਾ ਲੱਭਦਾ, ਕਿਉਂਕਿ ਆਹ ਸਥਾਨਾ ਦੇਖੋ।
ਹਾਂ, ਆਹ ਦੇਖੋ ਸਥਾਨ ਸਤਸੰਗ ਘਰ ਅਮਨ ਕਲੋਨੀ।
ਡਾਕਟਰ ਸਾਹਿਬ, ਤੁਹਾਡੇ ਮਸੰਦੀ ਦਾ ਪਿੰਡ ਨਿਕਲ ਚੁੱਕਿਆ ਆ।
ਹੂੰ
ਤੁਸੀਂ ਕੈਨੇਡਾ ਤੋਂ ਹੁਣ ਜਦੋਂ ਆਓਗੇ ਤੇ ਤੁਹਾਨੂੰ ਫਿਰ ਲੈ ਕੇ ਆਵਾਂਗੇ।
ਉਹ ਆਪਾਂ ਗਲਤ ਆ ਗਏ ਯਾਰ, ਉਧਰ ਨੂੰ ਜਾਣਾ ਹੈ
ਨਹੀਂ ਨਹੀਂ, ਸਿੱਧੇ ਸਿੱਧੇ ਜਾਣਾ ਆਪਾਂ। ਨੋ ਨੋ ਨੋ, ਇੱਧਰ ਜਾਣਾ ਆ, ਮੈਨੂੰ ਪਤਾ ਆ।
ਮਨ।
ਪੁੱਛ ਲਾ ਬਾਕੀ ਪੁੱਛਣਾ, ਪਰ ਇੱਧਰ ਨਹੀਂ ਮੈਨੂੰ ਪਤਾ ਨਾ, ਸਿੱਧਾ ਰਸਤਾ ਆ। ਆਹ ਦੇਖੋ, ਹੈ ਕਿ ਨਹੀਂ ਪੂਰੀ ਚੀਜ਼ ਭਰਾ ਆਪਣੇ।
ਆਉਂਦੇ ਹੋਏ ਹੋਰ ਇੱਕ ਯਾਦ ਸੀ ਜੁੜੀ ਬਾਲਣ।
ਬਾਲਣ ਦੀ ਪੰਡ ਚੁੱਕੀ ਨਿੱਕੀ ਜੀ ਕੁੜੀ। ਲਓ ਜੀ ਲਓ ਲਓ।
ਪਰ ਜਾਣਾ ਅਮਰ ਤਾਂ ਉਧਰ ਦੀ ਮੇਰੇ ਹਿਸਾਬ ਨਾਲ ਯਾਰ।
ਉਹ ਨਹੀਂ ਉਹ ਗੁਰੂਆ, ਇਹ ਹੀ ਆ, ਤੂੰ ਕਿਉਂ ਚਿੰਤਾ ਕਰਨ ਆ?
ਸਹੀ ਆ, ਚੱਲ ਆਵਾਂਗੇ ਫਿਰ ਮੁੜ ਆਵਾਂਗੇ।
ਹਾਂ, ਮੁੜ ਕੇ ਆਉਣਾ ਯਾਰ, ਜਦੋਂ ਸਿੰਘ ਚੱਲ ਪਏ ਤੇ ਫਿਰ ਸਿੱਧੇ।
ਉਧਰ ਨੂੰ ਜਾਣਾ ਸੀ ਯਾਰ, ਮੰਨ ਲਿਆ ਕਰ ਮੇਰੀ ਗੱਲ।
ਓ ਯਾਰ ਮੇਰੀ ਵੀ ਮੰਨ ਲਿਆ ਕਰ, ਨਹੀਂ ਸਿੱਧੇ ਆ। ਤੂੰ ਸਾਲਿਆ ਕੱਟ ਹੌਲੀ ਮਾਰ। ਹਾਂ, ਮੈਨੂੰ ਵੀਡੀਓ ਨਹੀਂ ਬਣਨ ਦੀ ਚੰਗੀ ਤਰ੍ਹਾਂ।
ਕਹਿਣਾ ਇਹ ਪਿੰਡ ਉੱਠ ਕੇ ਗਏ ਕਿਤੇ।
ਅੱਛਾ, ਹਰ ਇੱਕ ਨੂੰ ਆਪਾਂ ਆਪਣਾ ਇਲਾਕਾ ਵਧੀਆ ਲੱਗਦਾ। ਇਹ ਲੋਕ ਇਹਨਾਂ ਇਲਾਕਿਆਂ 'ਚ ਖੁਸ਼ ਰਹਿੰਦੇ ਜ਼ਿਆਦਾ
ਹਾਂ, ਇਹ ਦੇਖਣ ਨੂੰ ਵੀਰ ਇਦਾਂ ਆ, ਘੁੰਮਣ ਫਿਰਨ ਨੂੰ ਇੱਕ ਅੱਧਾ ਦਿਨ ਠੀਕ ਆ, ਆਪਾਂ ਰਹਿ ਨਹੀਂ ਸਕਦੇ ਇੱਥੇ।
ਰਹਿ, ਕਿਉਂਕਿ ਆਪਾਂ ਆਪਣੇ ਪੱਧਰੇ ਇਲਾਕਿਆਂ 'ਚ ਖੁਸ਼ ਹਾਂ ਤੇ ਇਹ ਲੋਕਾਂ ਨੂੰ ਇਹ ਲੋਕ ਵਧੀਆ ਲੱਗਦਾ।
ਹਾਂ ਹੂੰ
ਹਾਂ, ਦੋ ਚਾਰ ਦਿਨ ਲਈ ਜਦੋਂ ਘੁੰਮਣ ਫਿਰਨ ਲਈ ਆਉਣਾ ਬਹੁਤ ਵਧੀਆ ਲੱਗਦਾ, ਇਹ 'ਚ ਕੋਈ ਸ਼ੱਕ ਨਹੀਂ ਆ।
ਹੂੰ
ਤੇ ਜੇ ਕਹੋ ਕਿ ਅਸੀਂ ਪੱਕੇ ਪੱਕੇ ਨਹੀਂ ਆਪਾਂ ਰਹਿ ਸਕਦੇ।
ਆਹ ਦੇਖੋ, ਇਹ ਸਾਰੇ ਇਹ ਹਿਮਾਚਲ ਦੇ ਪਿੰਡ ਆ ਇਹ, ਤੇ ਅੱਗੇ ਜਿਹੜੇ ਚੀਜ਼ਾਂ ਆਉਣੀਆਂ ਉਹ ਤੇ ਅਸੀਂ ਤੁਹਾਨੂੰ ਦਿਖਾਉਣੀਆਂ ਆ। ਇਹ ਆਪਾਂ ਰਸਤੇ ਨੂੰ ਮੈਂ ਤਾਂ ਨਾ ਬੈਸੀ ਜਾਂਦਾ ਸੀ ਕਿ ਮੈਂ ਸਹੀ ਆ, ਪਰ ਇਹਨੇ ਨਾ ਅੱਜ ਟਿਕਾਣੇ ਜੇ ਤੇ ਲੈਂਦਾ। ਮੈਂ ਇੱਧਰ ਦੀ ਕਦੀ ਆਇਆ ਹੀ ਨਹੀਂ। ਇਹ ਬੜੇ ਅਸੀਂ ਤੇ ਗੇਟਾਂ ਤੇ ਪਹੁੰਚ ਗਏ।
ਤਾਂ ਫਿਰ ਘੁੰਮਣਾ ਪੈਂਦਾ ਨਾ।
ਆਹ ਦੇਖੋ ਜੀ, ਮੇਨ ਮੇਨ ਡੈਮ ਆ ਇੱਥੇ ਆ ਆ ਮੇਨ ਡੈਮ।
ਇਹ ਪਾਣੀ ਜਦੋਂ ਛੱਡਦੇ ਆ ਨਾ,
ਦੇਖੋ ਪਹਿਲਾਂ ਤੁਸੀਂ, ਬਾਕੀ ਗੱਲਾਂ ਅਸੀਂ ਬਾਅਦ ਚ ਕਰਦੇ ਆ। ਆਹ ਦੇਖੋ, ਆਹ ਪਾਵਰ ਹਾਊਸ ਬਣਿਆ ਡੈਮ ਦਾ।
ਉਹ ਥੱਲੇ ਉਹ ਬਿਜਲੀ ਬਣਦੀ ਉੱਥੇ।
ਹਾਂ, ਪਾਵਰ ਹਾਊਸ ਹੀ ਕਹਿੰਦੇ ਇਹਨੂੰ।
ਆ ਉਹੀ ਚੱਲ, ਮੈਂ ਕਿਹਾ ਚੱਲ ਕਈਆਂ ਨੂੰ ਨਹੀਂ ਪਤਾ ਹੁੰਦਾ ਤੇਰੇ ਵਰਗਿਆਂ ਨੂੰ।
ਹਾਂ, ਉਹੀ ਉਹੀ ਨਹੀਂ ਪਤਾ ਇੱਥੇ ਬਿਜਲੀ ਬਣਦੀ ਆ। ਤੇ ਇਹ ਸਾਡਾ ਭਰਾ ਜੈਲੀ ਲੱਗਾ, ਕਿਸੇ ਦਿਨ ਇਹਦੇ ਨਾਲ ਅੰਦਰ ਵੀ ਦੇਖ ਕੇ ਆਵਾਂਗੇ ਤੇ ਤੁਹਾਨੂੰ ਉਹ ਵੀ ਵਲੌਗ ਪਾਵਾਂਗੇ।
ਕੌਣ ਲਗਾ?
ਜੈਲੀ ਜੈਲੀ ਲੱਗਾ ਆ, ਉਹਨੂੰ ਉਹਨੂੰ ਅਸੀਂ ਵਲੌਗ 'ਚ ਵੀ ਕਹਿ ਦਿੰਦੇ ਵੀ ਵੀਰ ਤੂੰ ਪਰਮਿਸ਼ਨ ਲੈ ਕੇ ਦੇਣੀ, ਆਪਾਂ ਅੰਦਰ ਦੇਖਣਾ ਤੇ ਅਸੀਂ ਵਲੌਗ ਬਣਾਉਣਾ ਆ, ਤੇ ਤੂੰ ਸਾਨੂੰ।
ਅੱਛਾ, ਮੈਂ ਜਾਲੀ ਕਹਿੰਦੇ। ਚੱਲ ਆਇਆ ਜਾਲੀ ਆ ਉਹਦਾ। ਆਹ ਲਿਖਿਆ ਉਹਨਾਂ ਨੇ, ਕਿਰਪਾ ਕਰਕੇ ਨਦੀ 'ਚ ਨਾ ਜਾਓ, ਠੀਕ ਆ।
ਨਹੀਂ ਨਹੀਂ, ਆਪਾਂ ਨਹੀਂ ਜਾਣਾ, ਆਪਾਂ ਇੱਥੋਂ ਬਣਾਉਣਾ ਮਾੜਾ ਜਿਹਾ।
ਉਹ ਅੰਦਰ ਆ, ਉੱਥੇ ਉਹ ਅੰਦਰ ਆ, ਇੱਧਰ ਦੀ ਆ, ਇਹਦੇ ਅੰਦਰ ਆ।
ਕਿੱਧਰ? ਨਹੀਂ, ਇੱਥੋਂ ਇੱਥੇ ਦੇਖਣਾ ਮਾੜਾ ਜਿਹਾ। ਆਹ ਦਿਖਾ ਦੇਵਾਂ ਮਾੜਾ ਜਿਹਾ। ਆਹ ਦੇਖੋ, ਜਦੋਂ ਡੈਮ ਛੱਡਦੇ ਆ ਨਾ, ਡੈਮ ਦਾ ਪਾਣੀ ਆ ਇਹਦੇ ਪਰਲੇ, ਇਹ ਬੰਨ ਮਾਰਿਆ ਡੈਮ ਨੂੰ, ਇਹ ਬੰਨ ਮਾਰਿਆ ਡੈਮ ਨੂੰ ਮੇਨ। ਆਹ ਦੇਖੋ, ਇਹ ਮੇਨ ਬੰਨ ਮਾਰਿਆ ਡੈਮ ਨੂੰ। ਇੱਥੋਂ ਗੇਟ ਖੋਲਦੇ ਆ ਤੇ ਪਾਣੀ ਇੱਥੋਂ ਛੱਡਦੇ, ਇੱਥੋਂ ਫਿਰ ਬਵੰਜਾ ਗੇਟਾਂ ਤੇ ਜਾਂਦਾ, ਫਿਰ ਉਹ ਤੋਂ ਸਾਰੇ ਦਰਿਆਵਾਂ 'ਚ ਖਿੱਲਰਦਾ ਪਾਣੀ ਜਾ ਕੇ। ਠੀਕ ਆ, ਇਹ ਤਾਂ ਬੜੇ ਟਿਕਾਣੇ ਤੇ ਲੈਂਦਾ। ਇਹ ਮੈਂ ਵੀ ਨਹੀਂ ਦੇਖਿਆ ਸੀ ਇੱਧਰ ਆ ਕੇ, ਐਵੇਂ ਕਿਹਾ ਆਏ ਬੜੀ ਵਾਰੀ, ਪਰ ਇੱਧਰ ਮੈਨੂੰ ਪੰਮ ਨੇ ਲੈ ਆਂਦਾ। ਐਵੇਂ ਤੁਹਾਨੂੰ ਕਵਾਂ ਅੱਜ ਪੰਮ ਵੀਰ ਨਜ਼ਾਰੇ ਬੰਨ ਤੇ ਕਿੱਥੇ ਨਹਾਉਂਦੇ ਆ?
ਉਹ ਮੁੰਡੇ ਨਹਾਉਂਦੇ ਤੇ ਉਹ ਥੱਲੇ ਸਾਲਿਆ ਨਹਾਉਂਦੇ ਆ ਉਹਦੇ, ਉਹ ਥੱਲੇ ਅੱਗੇ ਆਏਗਾ ਫਿਰ ਲੱਭਣੇ ਤੈਨੂੰ।
ਹੋਰ ਨਹੀਂ ਕੁਛ ਨਾਲੇ ਕਿੱਥੇ ਨਹਾਉਂਦੇ ਇੱਥੇ ਉਦਾਂ ਖੜੇ ਆ। ਦੇਖੋ ਭਰਾ,
ਲੈ ਲੈ, ਸਮੁੰਦਰ ਹੀ ਹੈ ਯਾਰ ਇਹ ਵੀ ਇੱਕ ਹਿਸਾਬ ਦਾ, ਪਰ ਪਾਣੀ ਚੱਲਦਾ ਇਹ ਚ।
ਸਮੁੰਦਰ ਆ ਇਹ, ਬਹੁਤ ਡੂੰਘਾ ਹੈ। ਤੇ ਜਿਹੜਾ ਇਹਦੇ ਪਰਲੇ ਪਾਸੇ ਡੈਮ ਆ, ਉਹ ਤੇ ਕਹਿੰਦੇ ਤੇਰਾਂ ਸੌ ਫੁੱਟ ਡੂੰਘਾਈ ਆ ਉਹਦੀ।
ਉਹ ਲਿਖਿਆ ਡੈਂਜਰ।
ਆ ਲਿਖੀ ਵੀ ਆ ਯਾਰ, ਉਹਦੇ ਡੇਂਜਰ ਵੀ ਲਿਖਿਆ ਨਾਲ, ਤੇ ਨਾਲ ਉਹਨਾਂ ਨੇ ਉਚਾਈ ਦੱਸੀ ਇਹਦੇ ਵਿੱਚ ਆ ਕਿੰਨਾ ਡੂੰਘਾ ਹਨਾ।
ਹੂੰ
ਉਹ ਜਿਹੜਾ ਪਹਾੜੀ ਤੇ ਲਿਖਿਆ ਆ ਹਨਾ ਪੰਮ, ਦਿਖਾਉਣਾ ਤਾਂ ਚਾਹੀਦਾ ਯਾਰ ਉਹਦਾ ਮਾੜਾ ਜਿਹਾ।
ਹੂੰ ਬਿਲਕੁਲ ਬਿਲਕੁਲ, ਦਿਖਾਉਣਾ ਚੱਲ ਪਾ
ਆ ਜਾ ਮੇਰਾ ਭਰਾ ਉੱਥੇ ਤੱਕ।
ਹੈ ਨਾ, ਇਹ ਖਤਰੇ ਵਾਲੇ ਆ। ਜਦੋਂ ਪਾਣੀ ਉਹ ਲਾਲ ਤੇ ਪਹੁੰਚ ਜਾਂਦਾ ਨਾ ਉੱਪਰ ਇੱਕ ਸੌ ਨੌ ਹਨਾ ਦਸ ਛਿਆਨਵੇਂ ਸਕੁਅਰ ਫੁੱਟ ਜਿਹੜਾ ਹੁੰਦਾ ਜਿੱਦਾਂ, ਤੇ ਇਹ ਜਦੋਂ ਉੱਤੇ ਪਹੁੰਚ ਜਾਂਦਾ ਉਦੋਂ ਫਿਰ ਖਤਰਾ ਹੁੰਦਾ ਆ।
ਆਹ ਲੈਵਲ, ਹਾਂ ਹਾਂ ਇੱਕ ਆ ਦੇਖੋ ਜੀ, ਇਹਦੇ ਉੱਪਰ ਆ ਇੱਕ ਹਜ਼ਾਰ ਛਿਆਨਵੇਂ ਤੋਂ ਉੱਪਰ ਡੇਂਜਰ ਲੈਵਲ ਹੀ ਆ।
ਉਦੋਂ ਸਾਲਿਆ ਡੁੱਬ ਗਿਆ ਸੀ ਸਾਰਾ ਇਹ।
ਆ ਰੈਡ, ਇਹ ਸਾਰਾ ਹੀ ਉਦੋਂ ਡੁੱਬ ਗਿਆ ਸੀਗਾ ਉੱਪਰ ਤੱਕ, ਤੇ ਉਹ ਪਾਣੀ ਦੀ ਫਾਂਟ ਇੱਥੇ ਤੱਕ ਵੱਜਦੀ ਆਣ ਕੇ ਕਹਿੰਦੇ, ਜਦੋਂ ਪਾਣੀ ਪੂਰਾ ਹੀ ਛੱਡਦੇ ਆ ਨਾ ਉਹ ਪੰਜੇ ਛੇ ਗੇਟ ਹੈ ਆਵਾਜ਼।
ਹਾਂ, ਆਵਾਜ਼ ਦੇਖੀ ਕਿਤੇ ਤੂੰ ਉਹਦੀ, ਮੈਂ ਕਹਿੰਦਾ ਓਹੋ।
ਹਾਂ, ਤੇ ਉਦੋਂ ਇੱਥੇ ਸ਼ੇਰ ਦੀ ਵੀ ਵੀਡੀਓ ਆਈ ਨਾ ਇੱਕ, ਤੇਂਦੂਆ ਛੁੱਟ ਗਿਆ ਸੀ ਜਦੋਂ, ਆਹ ਉੱਥੇ ਘੁੰਮਦਾ ਸੀ ਉੱਪਰ, ਆਹਦੇ ਉੱਪਰ।
ਹਾਂ,
ਤੇ ਆਹ ਡੇਂਜਰ ਲੈਵਲ ਆ, ਇਹ ਤੁਹਾਨੂੰ ਦਿਖਾਤਾ ਆਪਾਂ, ਇਹਦੇ ਤੱਕ ਕਾਲੇ ਤੱਕ ਠੀਕ ਆ,
ਠੀਕ ਫਿਰ ਮੈਂ ਹੀ ਲੈ ਕੇ ਆਇਆ ਥੱਲੇ, ਤੇ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਚੱਲ ਆਇਆ ਯਾਰ, ਕੱਲ ਤੰਗ ਕਰਨ ਡਿਆ।
ਤੇ ਉੱਪਰ ਆ ਸਾਰਾ ਉੱਪਰ ਡੇਂਜਰ ਲੈਵਲ।
ਪੰਛੀ ਦੇਖ ਕਿੰਨੇ ਨਿੱਕੇ ਨਿੱਕੇ ਯਾਰ, ਕਿੱਦਾਂ ਹੈ ਨਾ ਮਰਨ ਦੇ ਤਾਰੀਆਂ।
ਹਾਂ,
ਪਾਣੀ ਸ਼ੁੱਧ ਆ ਵੇਲਾ, ਪੂਰਾ ਫਰੈਸ਼ ਪਾਣੀ ਦੇ।
ਤੇ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਆ, ਇਹ ਆਪਾਂ ਵਿੱਚ ਦੀ ਆ ਗਏ ਬਵੰਜਾ ਗੇਟਾਂ ਦੇ ਦੀ, ਇੱਕ ਆਉਂਦਾ ਉਹ ਬਾਹਰ ਦੀ ਰਸਤਾ। ਹੁਣ ਜਾਂਦੇ ਵਾਰ ਆਪਾਂ ਸ਼ਾਇਦ ਉਧਰ ਦੀ ਜਾਈਏ ਤੇ ਉਧਰ ਦੀ ਹੈ, ਉਧਰ ਦੀ ਜਾਵਾਂਗੇ ਤੇ ਉਹ ਦਿਖਾਵਾਂਗੇ।
ਸ਼ਾਇਦ ਨਹੀਂ ਉੱਧਰ ਦੀ ਜਾਣਾ ਵਾ, ਉੱਧਰ ਦੀ ਜਾਣਾ।
ਉਹਦੇ ਉੱਪਰ ਦੀ ਆਪਾਂ ਜਾਣਾ। ਆ ਜਿਹੜਾ ਡੈਮ ਬਣਿਆ ਨਾ, ਇਹਦੇ ਉੱਪਰ ਦੀ ਆਪਾਂ ਲੰਘਣਾ ਆ, ਕ੍ਰਾਸ ਇਹਦੇ ਉੱਪਰ ਦੀ ਕਰਨਾ ਆਪਾਂ, ਤੇ ਇੱਧਰ ਦੀ ਆਪਾਂ ਥੱਲੇ ਨੂੰ ਬਾਹਰੋਂ ਬਾਹਰ ਸ਼ਹਿਰ ਦੇ ਨਿਕਲ ਜਾਣਾ ਤਲਵਾੜੇ ਦੀ।
ਲਓ ਜੀ, ਅੱਗ ਖੜੀ ਆ ਘਰੇ ਤੇ ਆਪਾਂ ਆ ਗਏ ਉਹ ਡੈਮ ਤੇ ਕਹਿੰਦਾ ਹੁੰਦਾ ਵੀ
ਠੀਕ ਆ, ਇਹ ਤੁਹਾਨੂੰ ਦਿਖਾਉਣੇ ਜਾ ਕੇ ਅੱਗੇ, ਤੇ ਬਣੇ ਰਹੋ ਤੁਸੀਂ ਨਾਲ ਵਲੌਗ ਦੇ। ਆਹ ਵਲੌਗ ਲੈ ਆ।
ਅਮਰ ਤਾਂ ਇੱਥੇ ਮੇਰੀ ਵੀ ਬਣਾਈ ਮਾੜੀ ਜਿਹੀ ਯਾਰ।
ਹੁਣ ਤੁਹਾਨੂੰ ਪੰਮ ਦੀ ਪਸੰਦੀਦਾ ਚੀਜ਼ ਦਿਖਾਈ ਜਾਏਗੀ, ਮੱਛੀ ਖਟਿਆੜ ਦੀ, ਮੱਛੀ ਖਟਿਆੜ ਦੀ, ਮੱਛੀ ਖਟਿਆੜ ਦੀ।
ਹੂੰ
ਪੰਮ ਜੀ, ਕੀ ਕਹਿਣਾ ਚਾਹੋਗੇ ਮੱਛੀ ਬਾਰੇ? ਦੋ ਲਫ਼ਜ਼ ਕੋਈ ਕਹਿਣਾ ਚਾਹੋਗੇ ਤੁਸੀਂ?
ਹੂੰ ਮੱਛੀ ਮੱਛੀ
ਕਿਉਂਕਿ ਮੱਛੀ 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 ਤਿੰਨ ਚਾਰ ਵਾਰ ਮੱਛੀ ਕਹਿ ਤਾ ਲਫ਼ਜ਼ ਉਹਨੇ, ਦੋ ਵਾਰੀ ਤਿੰਨ ਵਾਰੀ ਮੱਛੀ ਤੇ ਬੋਲਤੇ ਆ।
ਹਾਂ
ਤੇ ਸਾਡੇ ਬੰਦੇ ਹੈਗੇ ਨਾਨ ਵੈਜ ਹੀ ਸਾਰੇ, ਕੋਈ ਵੈਜ ਵੁਜ ਵਾਲਾ ਸਿਸਟਮ ਨਹੀਂ ਹੈਗਾ, ਤੁਹਾਨੂੰ ਪਹਿਲਾਂ ਦੱਸ ਦਈਏ।
ਹੂੰ ਬਿਲਕੁਲ
ਇਹ ਮੱਛੀ ਮੱਛੀ ਦੇ ਮਾੜੀ ਕਿਸਮਤ ਆ ਗਈ ਆ, ਕਿਉਂਕਿ
ਯਾਰ ਉਹਨੂੰ ਫੋਨ ਕਰ ਦਿਆਂਗਾ ਨਾ, ਚੌਲ ਤੇ ਮੱਛੀ ਬਣਾ ਦੇ ਤਰੀ ਵਾਲੀ।
ਲੈ ਦੱਸ, ਉਹਨੇ ਕਿਹੜਾ ਘੰਟਾ ਲਾ ਦੇਣਾ ਆ, ਮੇਰੇ ਕੋਲ ਕਿਹੜਾ ਨੰਬਰ ਹੈਗਾ ਮਾਮਾ ਦਾ?
ਤੂੰ ਲੱਗਾ ਹੁੰਦਾ ਪਹਿਲਾਂ ਤੇ। ਚੱਲ ਯਾਰ ਭਰਾ, ਜੈਨਾਂ ਨਾਲ ਗੱਲਾਂ ਕਰਨੇ ਗੁੱਸਾ ਕਰਦਾ।
ਮਜ਼ਾਕੀਆ ਸੁਭਾਅ ਦੇ ਨੇ। ਨਹੀਂ ਯਾਰ, ਜਿੱਦਾਂ ਮਰਜ਼ੀ ਹਾਸਾ ਮਜ਼ਾਕ ਕਰ, ਕੋਈ ਗੱਲ ਨਹੀਂ ਭਾ।
ਨਾ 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 ਭਰਾ, ਤੇਰਾ ਅਫੀਸ਼ੀਅਲ YouTube channel ਆ।
ਨੋ ਨੋ ਨੋ, ਟੈਨਸ਼ਨ ਨਹੀਂ ਕੋਈ ਵੀ, ਕੋਈ ਚੱਕਰ।
ਅਫੀਸ਼ੀਅਲ। ਦੋ ਕਿਲੋਮੀਟਰ ਰਹਿ ਗਈ, ਮੱਛੀ ਵਾਜਾਂ ਮਾਰਦੀ ਤੇ ਮੱਛੀ
ਮੱਛੀ ਵਾਜਾਂ ਮਾਰਦੀ। ਤੇ ਇਹ ਖਟਿਆੜ ਪਿੰਡ 'ਚ ਪਹੁੰਚ ਲਿਆ। ਖਟਿਆੜ ਤੋਂ ਫਿਰ ਰਸਤਾ ਨਿਕਲਦਾ ਆ ਬਵੰਜਾ, ਬਵੰਜਾ ਗੇਟ ਕਹਿ ਰਹੇ ਆ ਡੈਮ ਤੇ।
ਡੈਮ
ਡੈਮ ਤੋਂ ਫਿਰ ਵਾਪਸੀ ਨੂੰ ਚਲੇ ਚਾਲੇ ਪਾਉਣੇ ਆ ਤੇ ਡੈਮ ਵਿੱਚ ਦੀ ਲੰਘਦੇ ਤੁਹਾਨੂੰ ਦਿਖਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਦੋ ਚੌਂਕੀਆਂ ਬਣੀਆਂ, ਉਰਲੇ ਪਾਸੇ ਵੀ ਚੈੱਕ ਕਰਦੇ ਆ, ਪਰਲੇ ਪਾਸੇ ਵੀ। ਫੋਟੋਗ੍ਰਾਫੀ ਮਨਾ ਆ, ਪਰ ਆਪਾਂ ਬਣਾਵਾਂਗੇ, ਕੋਈ ਗੱਲ ਨਹੀਂ।
ਹੂੰ
ਤੇ ਜੇ ਤੁਹਾਨੂੰ ਮੇਰੀ ਰਿਕੁਐਸਟ ਵੀ ਹੈ, ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗੇ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਵਾਲੀ ਨੇਰੀ ਜ਼ਰੂਰ ਲਿਆਉਣੀ, ਕਿਉਂਕਿ ਯਾਰ ਤੁਹਾਡੀ ਹੱਲਾਸ਼ੇਰੀ ਨਾਲ ਸਾਡੇ ਵਲੌਗ ਬਣਾਉਣ ਦਾ ਥੋੜਾ ਉਤਸ਼ਾਹ ਵੱਧਦਾ ਆ।
ਹੂੰ
ਇਹ ਗੱਲ ਯਾਰ ਜ਼ਰੂਰ ਚੇਤੇ ਰੱਖਿਆ ਕਰੋ। ਤੇ ਤੁਸੀਂ ਕਰਨ ਵੀ ਲੱਗ ਪਏ, ਐਸੀ ਗੱਲ ਨਹੀਂ ਆ, ਕਰਨ ਵੀ ਲੱਗ ਪਏ ਸਬਸਕ੍ਰਾਈਬ, ਬਹੁਤ ਵਧੀਆ ਕਰੀ ਜਾਂਦੇ ਹੋ ਅੱਗੇ ਤੋਂ ਅੱਗੇ, ਤੇ ਇਦਾਂ ਹੀ ਰੱਖਣਾ ਖਿੱਚ ਕੇ ਕੰਮ। ਤੇ ਸੋ ਮਿਲਦੇ ਹਾਂ ਅੱਗੇ ਜਾ ਕੇ, ਜੁੜੇ ਰਹੋ, ਧੰਨਵਾਦ, ਓਕੇ। ਅੱਗੇ ਜਾਣ ਦੇ ਅੱਗੇ ਬੜੇ ਘੁੰਮ ਕੇ ਆਉਂਦੇ ਆ।
ਨਹੀਂ, ਇਹ ਸਹੀ ਹੈ ਸਾਹ ਤੋਂ ਸਾਈਡ ਤੇ ਬਣਾ ਤੋਂ।
ਆ ਗਏ ਜੀ ਮੱਛੀ ਵਾਲੇ ਖਟਿਆੜ ਵਾਲੇ। ਲਓ ਜੀ, ਬੰਦੇ ਨੇ ਸਟਾਪ ਹੀ ਪਹਿਲਾਂ ਇੱਥੇ ਲਾ ਲਿਆ, ਕਹਿੰਦਾ ਆਪਾਂ ਗਾਂਹ ਜਾਣਾ ਹੀ ਉਦੋਂ ਆ ਜਦੋਂ ਗੱਲਬਾਤ ਐਂਡ ਹੋ ਜਾਏਗੀ।
ਹੂੰ ਚਲੋ ਆ ਜਾਓ ਹੁਣ।
ਲਓ ਜੀ ਲਓ, ਮਿਲਦੇ ਆ ਤੇ ਤੁਹਾਨੂੰ ਚੈੱਕ ਕਰਾਉਨੇ ਆ ਮੱਛੀ। ਤੇ ਮੱਛੀ ਬਹੁਤ ਸ਼ਾਨਦਾਰ ਬਣਾਉਂਦੇ ਆ ਇਲਾਕੇ ਦੀ ਮੱਛੀ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਨਾ, ਉਹ ਕਮੈਂਟ ਕਰਨਗੇ ਕਿੱਦਾਂ ਦੀ ਮੱਛੀ ਆ। ਇੱਥੇ ਅਫਸਰ ਸ਼ਾਹੀ ਮੱਛੀ ਖਾਣ ਆਉਂਦੀ ਆ ਦੂਰੋਂ ਦੂਰੋਂ। ਤੇ ਆਓ ਦਿਖਾਉਨੇ ਤੁਹਾਨੂੰ, ਅੰਕਲ ਲੱਗੇ ਆ ਲੱਕੜਾਂ ਲੁੱਕੜਾਂ ਇਕੱਠੀਆਂ ਕਰਨ। ਆਓ ਜੀ ਮੱਛੀ, ਆਹ ਦੇਖੋ ਮਸਾਲੇ ਮਸੂਲੇ ਲਾਏ ਆ, ਪਹਿਲਾਂ ਹੀ ਲਾਈ ਰੱਖਦੇ ਆ।
ਬਾਕੀ ਗੱਲ
ਕਿਹੜੀ ਕਿਹੜੀ ਅੰਕਲ ਜੀ ਮੱਛੀ ਹੁੰਦੀ ਆਪਣੇ ਕੋਲ?
ਮਾਂ ਸ਼ੇਰ ਹੈਗਾ, ਰਹੁ ਹੈਗਾ, ਸੰਘਾੜਾ ਹੈਗਾ।
ਮਾਂ ਸ਼ੇਰ, ਰਹੁ, ਸੰਘਾੜਾ ਹੈ। ਤੇ ਭਾਜੀ ਕਿੱਥੇ ਅੱਜ?
ਹਾਂਜੀ, ਇਹਦਾ ਘਰ ਲਾਉਣ ਆ ਗਿਆ। ਇਹ ਸੰਘਾੜਾ ਆ,
ਅੱਛਾ ਅੱਛਾ, ਇਹ ਭਾਜੀ
ਧੁੱਪ ਅੰਕਲ ਅੱਜ ਚੜੀ ਹੈ ਹੈ ਅੱਜ ਚੜੀ ਨਾ, ਦੇਖਿਆ
ਇਹ ਰਹੂ ਹੈ। ਅੱਜ ਹੀ ਅੱਜ ਅੱਜ ਜਿਹੜੀ ਬੁਰਾ ਹਾਲ।
ਦੱਸ ਦਿਓ ਮਾੜੀ ਜੀ ਕਿਹੜੀ ਕਿਹੜੀ, ਮਾੜਾ ਜਿਹਾ ਉਦਾਂ ਵੀਡੀਓ ਚ ਦਿਖਾ ਦਾਂਗੇ ਤੁਹਾਡੇ ਨਾਲੇ ਪਬਲਿਸਿਟੀ ਹੋ ਜੂ।
ਕਿਹਾ ਨਾ ਮੈਂ।
ਇਹ ਕਿਹੜੀ ਆ?
ਹਾਂਜੀ ਹਾਂਜੀ, ਮਾਂ ਸ਼ੇਰ ਜੀ।
ਮਾਂ ਸ਼ੇਰ ਹੈ ਜੀ ਇਹ। ਤੇ ਇਹ ਸੰਘਾੜਾ ਆ, ਸੰਘਾੜਾ ਮੱਛੀ ਕਹਿੰਦੇ ਸਭ ਤੋਂ ਵਧੀਆ ਹੁੰਦੀ ਆ।
ਤੇ ਇਹ ਸੰਘਾੜਾ। ਤੇ ਹਾਂਜੀ, ਇਹ ਸ੍ਰੀ ਇਹ ਸ੍ਰੀ ਮਾਂ ਸ਼ੇਰ ਦੀ ਹੈ।
ਤੇ ਆਹ ਵਾਲੀ ਇਹ ਜਿਹੜੀ ਮਾਂ ਸ਼ੇਰ ਦੀ ਹੈ ਜੀ, ਠੀਕ ਆ।
ਹਾਂਜੀ ਹਾਂਜੀ,
ਆਇਆ ਹੁਣ ਅੱਗੇ ਆਇਆ। ਕਿਹੜੀ ਕਰਾਉਣੀ ਆ ਹੁਣ?
ਤੇ ਲਓ ਜਿਹੜੀ ਮਰਜ਼ੀ ਕਰਾ ਲਾ।
ਇਹ ਰਹੂ ਹੈ ਜੀ, ਇਹ ਰਹੂ ਹੈ।
ਅੰਕਲ ਜੀ ਇੱਧਰ
ਇਹ ਰਹੂਗਾ। ਇਹ ਅੰਕਲ ਹੁਣੀ ਮੱਛੀ
ਹਾਂਜੀ ਹਾਂਜੀ,
ਮਹਾ ਸ਼ੇਰੀ ਕਰਿਓ
ਬਹੁਤ ਟੌਪ ਦੀ ਬਣਾਉਂਦੇ ਆ।
ਕੋਈ ਨਹੀਂ, ਕੋਈ ਨਹੀਂ,
ਤੁਸੀਂ ਪਹਿਲਾਂ ਕਰਿਓ, ਮਤਲਬ
ਅੱਧਾ ਕਿਲੋ ਕਰਾ ਲਾ।
ਆਹੋ ਅੱਧਾ ਕਿਲੋ ਕਰ ਦਿਓ ਪਹਿਲਾਂ ਇੱਧਰ।
ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ,
ਤੇ ਤੇ ਮਿਰਚਾਂ ਤਾਂ ਜਿਹੜੀਆਂ ਹੁਣ ਪਹਿਲਾਂ ਹੀ ਪਾ ਦਿੰਦੇ ਆ, ਉਹ ਕਰ ਦਿਓ।
ਮਿਰਚਾਂ ਮੁਰਚਾਂ ਨਾ ਜ਼ਿਆਦਾ ਕਿਆ,
ਚੌਲ ਬਣਾ ਦਿਓ,
ਕੋਈ ਨੀ। ਹਾਂਜੀ, ਬਣ ਜਾਣਗੇ ਜੀ, ਤਰੀ ਵਾਲੀ ਮੱਛੀ।
ਤਰੀ ਵਾਲੀ ਵੀ ਖਾ ਲਾਂਗੇ।
ਤਰੀ ਵਾਲੀ ਫਿਰ ਨਾਲ ਬਣਾ ਦਿਓ ਥੋੜੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਲਓ ਜੀ, ਬੰਦੇ ਨੇ ਆਰਡਰ ਕਰਤਾ ਆ,
ਕਰ ਦੋ ਫੇਰ ਦੋਨੇ ਚੀਜ਼ਾਂ ਤਿਆਰ, ਆਪਾਂ ਚੱਲਦੇ ਪਿੱਛੇ।
ਹਾਂਜੀ ਹਾਂਜੀ, ਬੈਠੋ ਬੈਠੋ।
ਸਾਡੇ ਵਾਸਤੇ ਕਰੋ ਜਿੰਨੇ ਕੁ ਚੌਲ ਆਪਾਂ ਖਾਣੇ ਆ, ਤੁਸੀਂ ਦੇਖ ਲਓ।
ਕਰਤਾ ਫੋਨ ਤੇ। ਲਓ ਜੀ, ਆ ਇਹਨਾਂ ਨੇ ਬਹਿਣ ਲਈ ਬਣਾਇਆ ਆ। ਤੇ ਤੁਹਾਨੂੰ ਪਤਾ ਜੇ ਇੱਧਰ ਨੂੰ ਆਏ ਹੋਏ ਤੇ ਫਿਰ ਸੰਧੂ ਸਾਹਿਬ ਨੇ ਰੋਕਣਾ ਤੇ ਸਾਨੂੰ ਧੱਕੇ ਨਾਲ ਹੀ ਹੁੰਦਾ ਆ। ਤੇ ਮੈਨੂੰ ਲੱਗਦਾ ਲਾਗਲੀ ਜਗ੍ਹਾ ਵੀ ਇਹਨਾਂ ਨੇ ਖਰੀਦ ਲਈ ਆ। ਕੰਮਕਾਰ ਬੜਾ ਇੱਥੇ ਆ, ਟੈਲਾਂ ਟੂਲਾਂ ਲਾਤੀਆਂ ਐਤਕੀ ਨਾ, ਪੂਰਾ ਟਿਪ ਟੌਪ ਬਣਾਤਾ। ਪਹਿਲਾਂ ਥੋੜਾ ਇਦਾਂ ਹੀ ਸੀਗਾ। ਵਾਹ ਜੀ ਵਾਹ, ਕਿਆ ਬਹਿਣ ਨੂੰ ਬਿਠਾਇਆ ਬਣਾਇਆ ਆ।
ਕਿੱਥੇ ਲਾਇਆ ਭਾਜੀ ਫੋਨ?
ਬਿਲਕੁਲ ਇਦਾਂ ਹੀ ਸੀਗਾ ਪਹਿਲਾਂ, ਨੀਵਾਂ ਬੜਾ ਸੀਗਾ ਇੱਥੇ, ਦਰਖਤ ਬੜੇ ਸੀਗੇ, ਕੱਟ ਕੁੱਟ ਕੇ ਸਾਰਾ ਬਣਾਤਾ ਇਹਨਾਂ ਨੇ। ਬਹੁਤ ਵਧੀਆ ਬਣਾਇਆ ਯਾਰ। ਇਹ ਬਹੁਤ ਮਸ਼ਹੂਰ ਆ ਮੱਛੀ ਇੱਥੇ, ਬਹੁਤ ਮਸ਼ਹੂਰ ਆ ਖਟਿਆੜ ਦੀ। ਤੇ ਚਲੋ ਖਾ ਲੈਣ ਦਿਓ ਤੇ ਓਨਾ ਚਿਰ ਆਪਾਂ ਮਾਰਦੇ ਗੱਲਾਂ ਬਾਤਾਂ, ਫਿਰ ਤੁਹਾਨੂੰ ਡੈਮ ਦਿਖਾਵਾਂਗੇ ਤੇ ਮੱਛੀ ਦਿਖਾਉਨੇ ਤੁਹਾਨੂੰ ਕਿੱਦਾਂ ਭਾਫਾਂ ਛੱਡਦੀ ਆਉਂਦੀ ਆ।
ਅੱਛਾ ਅੱਛਾ, ਕਿੱਥੋਂ ਬੋਲਦੇ ਤੁਸੀਂ?
ਤੁਹਾਨੂੰ ਦੱਸਤਾ ਬਾਕੀਆਂ ਨੇ ਮੱਛੀ ਕਿਹੜੀ ਕਿਹੜੀ ਆ। ਆਹ ਦੇਖੋ, ਇਹਨਾਂ ਦੇ ਘਰ ਦੇ ਮਸਾਲੇ ਹੁੰਦੇ ਆ, ਇਹ ਆਪਣੇ ਖੇਤਾਂ 'ਚ ਹੀ ਉਗਾਉਂਦੇ, ਕੋਈ ਇੱਥੋਂ ਲੈਣ ਲੂਣ ਨਹੀਂ ਜਾਂਦੇ, ਉਹੀ ਮੱਛੀ 'ਚ ਪਾਉਂਦੇ ਆ।
ਕਿੱਥੋਂ ਬੋਲਦੇ, ਕਿੱਥੋਂ ਬੋਲਦੇ? ਬੋਲਦੇ ਬੋਲ ਮੈਂ ਦੁਕਾਨ ਜਾਣਾ ਸੇਵਾ ਕੇਂਦਰ ਚੱਲ ਜਾਣਾ।
ਜਾਓ, ਮੈਂ ਤੁਹਾਨੂੰ ਲਿਖ ਕੇ ਦਿੰਦਾ ਆ, ਕੋਈ ਇੱਦਾਂ ਦੀ ਮੱਛੀ ਨਹੀਂ ਬਣਾ ਸਕਦਾ।
ਆਹ ਦੁਕਾਨ ਤੇ ਮੈਂ
ਬੜੇ ਬਣਾਉਂਦੇ ਹੋਣਗੇ, ਹਰ ਇੱਕ ਦਾ ਚਲੋ ਆਪਣਾ ਟੇਸਟ ਆ, ਵਧੀਆ ਵੀ ਬਣਾਓ, ਪਰ ਇਹਨਾਂ ਦੀ ਅਲੱਗ ਆ ਯਾਰ, ਇਹਨਾਂ ਦੀ ਮੱਛੀ ਅਲੱਗ ਆ।
ਕੱਲ ਆਇਓ ਭਾਜੀ ਹੁਣ ਗਿਆਰਾਂ ਵਜੇ।
ਬਾਕੀ ਮਿਲਦੇ ਆ, ਵਿਊ ਚੈੱਕ ਕਰੋ ਤੁਸੀਂ, ਆਹ ਦੇਖੋ।
ਦੁਕਾਨ ਅੱਜ ਖੋਲੀ ਸੀਗੀ, ਹੁਣੇ ਆਇਆ ਮੈਂ, ਤ- ਤਲਵਾੜੇ ਆਇਆ, ਮਾੜਾ ਜਿਹਾ ਕੰਮ ਪੈ ਗਿਆ ਸੀ। ਤੇ ਕੱਲ ਖੋਲ ਜਾਣੀ ਦਸ ਵਜੇ।
ਲਓ ਜੀ, ਇਹ ਵਲੌਗ ਜਿਹੜਾ ਇਹ ਪਾਰਟ ਅਸੀਂ ਵੱਖਰਾ ਕਰ ਦੇਣਾ ਮੱਛੀ ਤੱਕ, ਤੇ ਜਿਹੜਾ ਮੱਛੀ ਵਾਲੇ ਤੱਕ ਪਹੁੰਚੇ ਆ, ਤੇ ਇੱਥੋਂ ਅਸੀਂ ਡੈਮ ਦਾ ਵੱਖਰਾ ਨਵਾਂ ਵਲੌਗ ਸ਼ੁਰੂ ਕਰਦੇ ਆ। ਤੇ ਤੁਸੀਂ ਇੰਜੋਏ ਕਰਿਓ। ਇੱਥੋਂ ਨਿਕਲ ਚੱਲੇ ਆ ਤੇ ਡੈਮ ਤੇ ਪਹੁੰਚਣ ਲੱਗੇ ਆ ਮਿੱਤਰ ਪਿਆਰਿਓ, ਤੇ ਤੁਸੀਂ ਇੰਜੋਏ ਕਰਨਾ ਤੇ ਦਿਖਾਉਨੇ ਤੁਹਾਨੂੰ ਡੈਮ ਦਾ ਪੂਰਾ, ਕਿੱਥੇ ਬੰਨ ਮਾਰਿਆ ਡੈਮ ਦਾ ਪੂਰਾ, ਤੇ ਜਿਹੜੇ ਉਹ ਦੋ ਬੈਰੀਅਲ ਆਪਾਂ ਲੰਘਣੇ ਆ ਤੇ ਉਹ ਵੀ ਤੁਹਾਨੂੰ ਦਿਖਾਉਨੇ ਆ। ਤੇ ਆ ਚੜਨ ਲੱਗੇ ਆ ਡੈਮ ਵਾਲੇ ਰੋਡ ਤੇ ਮੇਨ।